ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਆ ਪਿੰਡ ਨੁਸ਼ਹਿਰੇ ਪੰਨੂਆਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਰਦਾਰ ਮੰਗਲ ਸਿੰਘ ਹੁਣਾਂ ਦੇ ਫਾਰਮ ਤੇ ਆਏ ਆ ਦੋਸਤੋ। ਵੀਰ ਰਾਜਵੀਰ ਆਪਣੇ ਨਾਲ ਹੋਊਗਾ, ਪੂਰੀ ਡਿਟੇਲ ਹਰ ਵਾਰ ਦੀ ਤਰ੍ਹਾਂ ਆਪਾਂ ਇਹਨਾਂ ਤੋਂ ਲੈ ਲਾਂਗੇ। ਰੂਟੀਨ ਦੇ ਵਿੱਚ ਵੀਰ ਹੁਣੀ ਕੰਮ ਕਰਦੇ ਆ, ਠੀਕ ਆ ਜੀ। ਪਸ਼ੂ ਡੇਲੀ ਰੂਟੀਨ ਦੇ ਵਿੱਚ ਕੋਈ ਡਾਇਰੈਕਟ ਵੀ ਮੇਰਾ ਭਰਾ ਇੱਥੇ ਵਿਜ਼ਿਟ ਕਰ ਲਓਗੇ, ਪੰਜ ਚਾਰ ਨਗ ਜਿਹੜੇ ਆ, ਚਾਹੇ ਮੱਝਾਂ, ਵਹਿੜਾਂ, ਗਾਵਾਂ, ਹਰੇਕ ਕੈਟਾਗਰੀ ਦੇ ਵਿੱਚ ਜਿਹੜੇ ਪਸ਼ੂ ਤੁਹਾਨੂੰ ਮਿਲ ਜਾਂਦੇ ਆ। ਅੱਜ ਇਸ ਫਾਰਮ ਤੋਂ ਆਪਾਂ ਤੁਹਾਨੂੰ ਟੋਟਲ 5 ਐਨੀਮਲ ਦਿਖਾਉਣੇ ਆ। ਦੋ ਮੱਝਾਂ ਬਿਲਕੁਲ ਤਾਜ਼ੀਆਂ ਸੱਜਰ ਸੂਈਆਂ ਨੇ, ਇੱਕ ਗੱਭਣ ਆ ਢੁੱਕੀ ਆ ਜਿਹੜੀ ਨੀਲੀ ਰਾਵੀ ਦੀ, ਆਪਾਂ ਤੁਹਾਨੂੰ ਨੀਲੀ ਦੀ ਝੋਟੀ ਮੈਂਹ ਦਿਖਾਵਾਂਗੇ। ਇੱਕ ਇੱਧਰ ਵਹਿੜ ਦਿਖਾਵਾਂਗੇ, ਇਹ ਕੱਚੀ ਆ ਕੋਈ 12-15 ਕੁ ਦਿਨ ਦੀ। ਇੱਕ ਵਹਿੜ ਬਿਲਕੁਲ ਅੱਜ ਮਾਰਨਿੰਗ ਤਾਜੀ ਸੱਜਰ ਸੂਈ ਆ, ਸੋ ਜੇਰ ਜੂਰ ਪ੍ਰੋਪਰ ਪਾ ਦਿੱਤੀ ਆ, ਉਹ ਆਪਾਂ ਤੁਹਾਨੂੰ ਵਿੱਚੇ ਦਿਖਾ ਦਿਆਂਗੇ ਤਸੱਲੀ ਦੇ ਨਾਲ। ਤਰੀਕ ਅੱਜ ਤੁਸੀਂ ਨੋਟ ਕਰ ਲਓ, 19 ਮਾਰਚ ਨੂੰ ਆਪਾਂ ਵੀਡੀਓ ਬਣਾ ਰਹੇ ਆ, ਸਮਾਂ ਕੋਈ ਮਾਰਨਿੰਗ 10:30 ਵਜੇ ਦਾ। ਸੋ ਬਾਕੀ ਮੇਰਾ ਸੱਜਣ ਵੀਰ ਕੋਈ ਵੀ ਖਰੀਦਦਾਰੀ ਕਰਨ ਆ ਰਿਹਾ ਇੱਥੇ, ਜਿਹੜੇ ਸੂਏ ਪਸ਼ੂ ਆਪਣੀ ਦੋ ਟਾਈਮ ਚੋ ਕੇ, ਗੱਭਣ ਪਸ਼ੂ ਆਪਣੀ ਚੌਂ ਥਣਾਂ ਦੀ ਟਿੱਪ ਕੇ ਤਸੱਲੀ ਆਪਣੀ ਯਕੀਨੀ ਬਣਾ ਲਿਓ। ਬਾਕੀ ਮਾਲ ਚੰਗਾ ਸਾਫ ਸੁਥਰਾ ਮਾਲ ਹੁੰਦਾ, ਠੀਕ ਆ ਜੀ। ਚੰਗੀਆਂ ਮੱਝਾਂ ਵੀਰ ਹੋਣੀ ਲਿਆਉਂਦੇ ਆ, ਕੋਈ 18 20 20 ਕਿਲੋ ਵਾਲੀਆਂ ਮੱਝਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਤੁਹਾਨੂੰ ਕੋਈ 5-7 ਦਿਨਾਂ ਤੱਕ ਦਿਖਾਵਾਂਗੇ, ਠੀਕ ਆ। ਚੰਗੇ ਚੰਗੇ ਐਨੀਮਲ ਆਉਂਦੇ ਰਹਿੰਦੇ ਆ। ਆਓ ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਰਾਜਵੀਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ, ਕੀ ਹਾਲ ਚਾਲ ਜੀ?
ਬਹੁਤ ਵਧੀਆ ਭਾਜੀ, ਠੀਕ ਠਾਕ?
ਹਾਂ, ਵਧੀਆ ਵਧੀਆ, ਕਿਰਪਾ ਹੈ ਸੰਧੂ ਸਾਹਿਬ।
ਠੀਕ ਆ।
ਹਾਂਜੀ।
ਰਾਜਵੀਰ ਆਜੋ ਮਹਾਰਾਜ, ਕੀ ਹਾਲ ਚਾਲ ਜੇ?
ਵਧੀਆ ਸੰਧੂ ਸਾਹਿਬ, ਠੀਕ ਠਾਕ, ਤੁਸੀਂ ਸੁਣਾਓ?
ਪਹੁੰਚੇ ਜੇ?
ਹਾਂਜੀ ਹਾਂਜੀ।
ਚੱਲ ਹੈਪੀ ਆ ਗਿਆ ਨਾਲ ਬੁਰਜ ਨੱਥੂ ਕੇ ਵਾਲਾ ਹੈ।
ਹਾਂਜੀ ਹਾਂਜੀ।
ਹੈਪੀ, ਉਧਰ ਮਾਲ ਵੇਚ ਲਿਆ ਤੂੰ?
ਵੇਚ ਗਿਆ, ਵੇਚ ਗਿਆ ਭਾਈ।
ਚਲੋ। ਅੱਛਾ ਰਾਜਵੀਰ, ਅੱਜ ਮਾਲ ਆਪਣੇ ਕੋਲ ਟੋਟਲ 5 ਨਗ ਸੀਗੇ।
ਹਾਂਜੀ ਹਾਂਜੀ, ਨਗ ਤੇ ਸੰਧੂ ਸਾਹਿਬ 11 ਕੁ ਹੈਗੇ ਆ, ਪਰ ਵੀਡੀਓ 'ਚ ਜਿਹੜੇ ਆਪਾਂ ਪੰਜ ਨਗ ਅੱਜ ਵਿਖਾਵਾਂਗੇ ਜੀ।
ਠੀਕ ਆ।
ਹਾਂਜੀ ਹਾਂਜੀ, ਦੋ ਵਹਿੜਾਂ ਜੀ ਤੇ ਤਿੰਨ ਮੱਝਾਂ ਵਿਖਾਵਾਂਗੇ ਜੀ।
ਮੱਝਾਂ ਬਾਕੀ ਵੱਡੀਆਂ ਮੱਝਾਂ ਵੀ ਕੱਢੀਏ ਕੋਈ ਨਾ ਕੋਈ 18 20 20 ਕਿਲੋ ਵਾਲੀ ਦੀ ਵੀ ਬੜੀ ਡਿਮਾਂਡ ਆਉਂਦੀ ਪਈ ਆ।
ਮੱਝਾਂ ਸੰਧੂ ਸਾਹਿਬ ਆਈਆਂ ਵਜੇ ਥੋੜੇ ਜਿਹੇ ਦਿਨ ਲੈਂਦੀਆਂ ਮੱਝਾਂ, 5-5 7-7 ਦਿਨ। ਤੇ ਇਹ ਆ ਵੀ ਥੋੜੀ ਜਿਹੀ ਤਿਆਰੀ ਦੇ ਕਰਕੇ ਤੁਹਾਨੂੰ ਪਤਾ ਜਿਹੜਾ ਵੱਡਾ ਡੰਗਰ ਉਹਦਾ ਮੁੱਲ ਵੀ ਫਿਰ ਉਸ ਹਿਸਾਬ ਨਾਲ ਹੁੰਦਾ ਵਾ। ਤੇ ਵੀਰਾਂ ਨੂੰ ਹੁੰਦਾ ਵੀ ਚਲੋ ਤਿਆਰੀ ਦੇ ਡੰਗਰ ਜੇ ਆ ਭਰਿਆ ਭਾਂਡਾ ਵੇਖਣ ਤੇ ਫਿਰ ਅਗਲਾ ਮੁੱਲ ਭਰ ਕੇ ਖੁਸ਼ ਹੁੰਦਾ ਜੀ।
ਇਹ ਕੱਚਾ ਪਾਇਆ ਨਹੀਂ ਜਾਂਦਾ ਹਨਾ, ਕੱਚੇ ਪਾਏ ਦਾ ਸਵਾਦ ਕੋਈ ਨਹੀਂ ਫਿਰ ਹਨਾ।
ਹਾਂਜੀ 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 ਹਾਂਜੀ।
ਆ ਬਿਲਕੁਲ, ਉਹ ਤਾਂ ਗੱਲ ਸਿਆਣੀ ਆ।
ਹਾਂਜੀ।
ਤੇ ਅੱਜ ਆਪਣੇ ਕੋਲ ਰਾਜਵੀਰ ਤਿੰਨ ਮੱਝਾਂ ਨੇ, ਇੱਕ ਗੱਭਣ ਆਪਣੇ ਕੋਲ ਨੀਲੀ ਦੀ ਹਨਾ।
ਹਾਂਜੀ, ਇੱਕ ਨੀਲੀ ਦੀ ਗੱਭਣ ਜੇ। ਆਹ ਜਿਹੜੀ ਮੱਝ ਜੇ, ਇਹਨੂੰ ਸੂਈ ਨੂੰ ਅੱਜ ਕੋਈ ਤੀਜਾ ਕੁ ਦਿਨ ਜੇ, ਨਾੜੂ ਤੇ ਕੱਟੀ ਜੇ ਇਹਦੇ ਮਗਰ।
ਠੀਕ ਆ।
ਆਹ ਝੋਟੀ ਪਹਿਲਾ ਸੂਆ ਸੂਈ ਜੇ, ਇਸ ਟਾਈਮ ਜਿਹੜੀ ਆ 11 ਕਿਲੋ ਦੁੱਧ ਤੇ ਚੱਲਣ ਡਈ ਆ, ਇਹਨੂੰ ਸੂਈ ਨੂੰ ਕੋਈ ਹਫਤਾ ਕੁ ਹੋ ਗਿਆ ਜੀ।
ਠੀਕ ਆ।
ਹਾਂਜੀ ਹਾਂਜੀ।
ਲਓ ਵੀ ਮਗਰ ਇਹਦੇ ਬੱਚੇ ਆ ਪ੍ਰੋਪਰ, ਠੀਕ ਆ ਜੀ, ਬਿਲਕੁਲ ਕੂਲੇ ਬੱਚੇ ਤੁਹਾਨੂੰ ਨਾਲ ਦੀ ਨਾਲ ਦਿਖਾ ਦਿਆਂਗੇ, ਠੀਕ ਆ। ਤੇ ਸ਼ੁਰੂਆਤ ਕਿਹੜੇ ਪਾਸਿਓਂ ਕਰਦੇ ਜੇ?
ਸ਼ੁਰੂਆਤ ਸੰਧੂ ਸਾਹਿਬ ਵਹਿੜ ਤੋਂ ਕਰੀਏ ਜੀ ਆਪਾਂ।
ਲਓ ਵੀ ਇੱਕ ਵਹਿੜ ਤੋਂ ਆਪਾਂ ਸ਼ੁਰੂਆਤ ਕਰਾਂਗੇ। HF ਦੇ ਵਿੱਚ ਵਹਿੜ ਤੁਸੀਂ ਵੇਖੋ, ਫੁੱਲ ਵੱਡੀ ਹਾਈਟ ਕੱਦ ਦੀ ਆ। ਇਹ ਰਾਜਵੀਰ ਅੱਜ ਸੂਈ ਨੂੰ ਤਕਰੀਬਨ ਕੋਈ 5-4 ਘੰਟੇ ਮਾਰਨਿੰਗ ਸੂਈ ਆ।
ਹਾਂਜੀ, 5-4 ਘੰਟੇ ਹੋ ਗਿਆ ਸੰਧੂ ਸਾਹਿਬ, ਜੇਰ ਜੂਰ ਪਾਤੀ ਆ।
ਠੀਕ ਆ।
ਤੇ ਜਿਹੜੀ ਇਹਦੀ ਚਵਾਈ ਜਿਹੜੀ ਆ 6 ਕਿਲੋ ਦੀ ਚਵਾਈ ਕੀਤੀ ਆ ਇਹਦੀ।
ਠੀਕ ਆ।
ਕਿਉਂਕਿ ਲੇਵਾ ਜਿਹੜਾ ਜ਼ਿਆਦਾ ਹੈ, ਫਿਰ ਵਹਿੜ ਨੂੰ ਥੋੜਾ ਬੈਠਣ 'ਚ ਦਿੱਕਤ ਹੁੰਦੀ ਸੀ। ਹਾਂਜੀ ਹਾਂਜੀ।
ਆਹ ਦੇਖੋ ਜੀ, ਸੋ 205 6 ਕਿਲੋ ਜਿਹੜੀ ਬੌਹਲੀ ਦੀ ਚਵਾਈ ਕਰ ਦਿੱਤੀ ਆ।
ਤੇ ਜੇਰ ਜੂਰ ਪ੍ਰੋਪਰ ਪਾ ਦਿੱਤੀ ਆ।
ਹਾਂਜੀ।
ਮਗਰ ਬੱਚਾ ਕੀ ਆ ਗਿਆ ਤੇ?
ਮਗਰ ਵੱਛਾ ਆ ਗਿਆ ਜੀ। ਮੇਲ ਕਾਫ ਆ ਗਿਆ ਜੀ।
ਮਗਰ ਬੱਚਾ ਠੀਕ ਆ ਜੀ, ਮੇਲ ਕਾਫ ਆ। ਬਾਕੀ ਥਣ ਗੁੱਲ ਬਹੁਤ ਵਧੀਆ, ਮੋਟੇ ਥਣ ਆ, ਨੋਕ ਵਾਲਾ ਥਣ, ਮੁੱਠੀ ਮੁੱਠੀ ਥਣ। ਇੱਧਰ ਬੱਚਾ ਤੁਹਾਨੂੰ ਦਿਖਾ ਦਈਏ ਆਪਾਂ ਇੱਕ ਵਾਰੀ, ਆਹ ਕਰੋ ਚੈੱਕ, ਆਹ ਮਗਰ ਬੱਚਾ ਆ ਗਿਆ, ਠੀਕ ਆ ਜੀ।
ਠੀਕ ਆ ਕਿ ਚੰਗਾ ਪਿਆ ਪਰ ਦੇ ਬੱਚਾ
ਆ ਬੱਚਾ ਗਿਆ ਹਨਾ। ਚਲੋ ਅੱਛਾ ਰਾਜਵੀਰ ਖੋਲੋ ਵੀਰੇ, ਦਿਖਾਈਏ ਭਰਾਵਾਂ ਨੂੰ।
ਖੋਲ੍ਹ।
ਸੋ ਪੂਰੀ ਵੱਡੀ ਹਾਈਟ ਕੱਦ ਦੇ ਵਿੱਚ ਆ, ਠੀਕ ਆ ਜੀ। ਬਾਕੀ ਸਟਰਕਚਰ ਬਹੁਤ ਸੋਹਣਾ, ਚਲੋ ਸੂ ਸਵਾਦ ਦੇ ਵਿੱਚ ਇੱਕ ਵਾਰੀ ਉਹ ਤੁਸੀਂ ਵੇਖ ਕੇ ਜੱਜਮੈਂਟ ਕਰ ਹੀ ਜਾਣੀ ਆ, ਕਿਉਂਕਿ ਅਜੇ ਸਾਰੇ ਕੋਈ 4-5 ਘੰਟੇ ਦਾ ਅਜੇ ਸਮਾਂ ਹੋਇਆ ਸੂਈ ਨੂੰ। ਬਾਕੀ ਥਣ ਚੱਡੇ ਆਪਸੀ ਥਣਾਂ ਦਾ ਨਖੇੜ ਬਹੁਤ ਵਧੀਆ, ਮੁੱਠੀ ਮੁੱਠੀ ਥਣ ਤੇ ਕੋਈ 5-5 4-4 ਇੰਚਾਂ ਦੇ ਥਣ।
ਸਾਹਿਬ ਮਸ਼ੀਨਾਂ ਵੀ ਚੋ ਸਕਦਾ ਤੇ ਹੱਥ ਨਾਲ ਵੀ ਚਵਾਈ ਕਰ ਸਕਦਾ ਵੀਰ ਮੇਰਾ।
ਆਹ ਜਿੱਦਾਂ ਵੀ ਹੈਪੀ ਕਿਸੇ ਦੀ ਸੈਟਿੰਗ ਪੈਂਦੀ ਹੈ, ਜਿਹੜੇ ਵੀਰਾਂ ਦੇ ਕੋਲ ਮਸ਼ੀਨਾਂ, ਮਸ਼ੀਨੀ ਚਵਾਈ ਵੀ ਵਧੀਆ, ਹੱਥੀ ਚਵਾਈ ਵੀ ਦੋ ਪਾਸੇ ਬੈਠ ਕੇ ਕਰ ਸਕਦੇ ਆ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ, ਸਹੀ ਗੱਲ ਸੰਧੂ ਸਾਹਿਬ। ਬਾਕੀ ਆਈ ਫਾਰਮ ਚੋਂ ਮੜਾ ਧਲਿਆਰੇ ਦਾ ਕਰਦੀ ਆ।
ਲਓ ਜੀ, ਹਾਂ ਹਾਂ, ਆਹ ਵੇਖੋ ਜੀ ਫੇਸ ਮੂੰਹ ਮੱਥੇ ਦੀ। ਸੋ ਡੱਬੀ ਵੈੜ ਆ, ਮੋਟੇ ਡੱਬ ਨੇ, ਠੀਕ ਆ ਜੀ, ਵਾਈਟ ਦੇ ਵਿੱਚ ਬਲੈਕ। ਤੇ ਸਾਰੇ ਵੀਰਾਂ ਨੂੰ ਪਤਾ ਵੀ ਥੋੜਾ ਜਿਹਾ ਲਿਸ਼ਕ ਲੁਸ਼ਕ ਘੱਟ ਨਜ਼ਰ ਆਊਗੀ ਕਿਉਂਕਿ ਨਵਾਈ ਨਹੀਂ, ਤਾਜੀ ਸੂਈ ਕਰਕੇ। ਤੇ ਬਾਕੀ ਇੱਕ ਵਾਰੀ ਤੋਰ ਆ ਇਹਨੂੰ ਹੈਪੀ।
ਹਾਂਜੀ ਹਾਂਜੀ।
ਹਾਂ ਠੀਕ ਆ, ਲੈ ਚਲੋ।
ਬਾਕੀ ਸੰਧੂ ਸਾਹਿਬ ਜਿਹੜਾ ਆੜਾ ਅਡਰ ਆ ਨਾ ਤੇ ਆੜਾ ਥਣ ਦਾ ਸਾਈਜ਼ ਆ ਜਿਹੜਾ ਵਾ ਗਾਵਣ ਬਹੁਤ ਘੱਟ ਹੀ ਮਿਲਦਾ।
ਹਾਂ
ਚਲੋ ਜੇ ਲਿਆ ਵਾਲਾ ਕੰਪੈਕਟਰ ਆ, ਫਿਕਸ ਅਡਰ ਆ, ਇਹਦੀ ਜਿਹੜੀ ਆ ਡਿਮਾਂਡ ਵੀ ਜਿਹੜੀ ਥੋੜੀ ਵੱਧ ਰਹਿੰਦੀ ਆ।
ਆ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ। ਬਾਕੀ ਹਾਂਜੀ
ਲਓ ਵੀ ਆਰਡਰ ਵੀ ਬਿਲਕੁਲ ਕੰਪੈਕਟ ਆ, ਠੀਕ ਆ।
ਸੰਧੂ ਸਾਹਿਬ ਮਸਾਜ ਦਾ ਡਰ ਨਹੀਂ ਹੁੰਦਾ ਇਹ 'ਚ।
ਹਾਂਜੀ।
ਆ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਸੋ ਬਿਲਕੁਲ ਜਿਹੜਾ ਦੋਸਤੋ ਸਟੇਟਸ ਤੋਂ ਰਹਿਤ ਹੋ ਜਾਂਦਾ ਕੰਮ, ਜਿਹੜਾ ਬਿਲਕੁਲ ਫਿਕਸ ਹਵਾਨਾ ਚੱਡਾ ਹੁੰਦਾ, ਠੀਕ ਆ। ਤੇ ਬਾਕੀ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤੁਹਾਨੂੰ ਭਰਾ ਕੇ ਦਿਖਾਈ ਦਿੱਤੀ ਆ, ਬਿਲਕੁਲ ਧਾਰ ਧੂਰ ਇੱਕ ਨੰਬਰ, ਕਿਸੇ ਰਕਮ ਦਾ ਭੂਰ ਛੱਟਾ ਨਹੀਂ ਨਜ਼ਰ ਆਊਗਾ। ਆਹ ਦੇਖੋ ਜੀ,
ਸੰਧੂ ਸਾਹਿਬ ਇਹ ਨਹੀਂ ਵੀ ਜਿੱਦਾਂ ਮਰਜ਼ੀ ਕਾਹਲੀ ਪੈਂਦੀ, ਭਾਵੇਂ ਮਗਰੋਂ ਦੀ ਬੈਠੇ ਰਹੋ ਲਓ ਬੱਚੀ ਲਓ ਗੱਲਾਂ ਹੀ ਗਾਂ ਦੀਆਂ, ਇਹ ਭਾਵੇਂ ਦੋਵੇਂ ਸਾਈਡ ਬਹਿ ਕੇ ਚਵਾਈ ਕਰੀ ਜਾਓ।
ਹਾਂ ਲੈ ਵੀ ਠੀਕ ਆ ਬਈ। ਹਾਂ ਬਹੁਤ ਵਧੀਆ, ਬਹੁਤ ਸੋਹਣਾ ਚੱਡਾ, ਬੜੇ ਟਿਕਾਣੇ ਤੇ
ਬਾਕੀ ਸੰਧੂ ਸਾਹਿਬ ਵੱਛੀ ਚਲੋ ਦੁੱਧ ਐ ਕਿ ਦੂਜਾ ਸੂਆ ਸੂਈ ਆ, ਪਿਛਲੇ ਸੂਏ ਜਿਹੜਾ ਵਾ 26 27 ਕਿਲੋ ਦੁੱਧ ਵੱਛੀ ਨੇ ਭਰਿਆ ਵਾ।
ਆ।
ਐਤਕੀ ਮਾਲਕਾਂ ਨੇ ਕਿਹਾ ਵਾ ਵੀ ਸਾਡੀ ਵੱਛੀ ਜੋ 35 ਕਿਲੋ ਦੁੱਧ ਭਰੂਗੀ, ਆਪਾਂ ਨੇ ਵੀ 30 ਤੋਂ 32 ਕਿਲੋ ਦੁੱਧ ਜਿਹੜਾ ਵੱਛੀ ਆਰਾਮ ਨਾਲ ਭਰੂਗੀ।
ਨਸਲ ਬਰੀਡ ਹੈ, ਚਲੋ ਚਵਾਉਣਾ ਚਾਹੀਦਾ ਹਨਾ।
ਹਾਂਜੀ ਹਾਂਜੀ।
ਸੰਧੂ ਸਾਹਿਬ 20 25 ਕਿਲੋ ਦੁੱਧ ਇਹਨੂੰ ਆਉਂਦਾ ਵੀ ਕੀ।
ਬਰੀਡ ਨੇ ਬਾਕੀ ਜਿਹੜਾ ਬੰਦੇ ਦਾ ਅੱਗੇ ਮੈਨੇਜਮੈਂਟ ਪੂਰਾ ਹੋਊਗਾ ਜੀ, ਸੈਲੇਜ ਵਗੈਰਾ ਅੱਗੇ ਇਹਨੂੰ ਪੂਰਾ ਮਿਲਦਾ ਗਿਆ, ਉਸ ਹਿਸਾਬ ਨਾਲ ਜਿਹੜਾ ਵੱਛੀ ਵੱਧ ਵੀ ਦੁੱਧ ਭਰ ਸਕਦੀ ਹੈ ਜੀ।
ਬਿਲਕੁਲ। ਹੂੰ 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 ਬਿਲਕੁਲ
ਹਾਂਜੀ, ਦੁੱਧ ਦੇਣਾ ਵਾ ਕੁਆਲਿਟੀ ਨੇ, ਮੈਨੇਜਮੈਂਟ ਨੇ।
ਮੈਨੇਜਮੈਂਟ ਨੇ।
ਹਾਂਜੀ ਹਾਂਜੀ।
ਲੈ ਇਹਦਾ ਰਾਜਵੀਰ ਕੀ ਡਿਮਾਂਡ ਕਰਤੀ ਬਈ?
ਸੰਧੂ ਸਾਹਿਬ ਇਦਾਂ ਦੀਆਂ ਵੱਛੀਆਂ ਵੈਸੇ ਤੇ ਹੁਣ ਡੇਢ ਡੇਢ ਨੂੰ ਵੀ ਵਿਕੀ ਜਾਂਦੀਆਂ ਜੀ।
ਆ
ਅੱਜ ਜਿਹੜੀ ਆ ਆਪਾਂ 1.25 ਦੇ ਵਿੱਚੋਂ 5 ਛੋਟ ਕਰਨਾ, 1.20 ਦੀ ਵੱਛੀ ਦੇ ਦਿਆਂਗੇ।
1.20 ਦੀ,
ਹਾਂਜੀ, 1.15 ਦੀ ਵੱਛੀ ਦੇ ਦਿਆਂਗੇ।
ਉਹਦਾ ਵਾਹ ਇੱਕ 15 ਦੀ ਦੇ ਦਾਂਗੇ,
ਚਲੋ।
1.15 ਦੀ।
ਇੱਕ 15 ਦੀ
ਹਾਂਜੀ
ਲਓ ਵੀ 1.15 ਦੀ ਵੱਛੀ ਮਿਲ ਜੂਗੀ। ਬਾਕੀ ਬੇਫਿਕਰੀ ਆ, ਜੇਰ ਜੂਰ ਪ੍ਰੋਪਰ ਪਾ ਦਿੱਤੀ, ਤੁਹਾਨੂੰ ਦਿਖਾ ਦਿੰਨੇ ਆਪਾਂ, ਠੀਕ ਆ।
ਜੇਰ ਦੇ ਬਸ
ਹਾਂਜੀ।
ਬਹੁਤ ਸੋਹਣਾ ਚੱਡਾ ਲੇਵਾ, ਬੜੇ ਟਿਕਾਣੇ ਤੇ ਬੰਦ ਲੇਵਾ,
ਬਾਕੀ ਜੇ ਕਿਸੇ ਵੀਰ ਨੇ ਵੀਡੀਓ ਇਹਦੀ ਜੇਰ ਪੈਂਦੀ ਦੀ ਵੇਖਣੀ ਹੋਊਗੀ, ਉਹ ਵੀ ਆਪਾਂ ਵੀਡੀਓ ਬਣਾਈ ਹੈ ਇਹਦੀ ਪ੍ਰੋਪਰ, ਕਿਉਂਕਿ ਜਿਹੜੇ ਵੀਰ ਨੇ ਏਡੀ ਰਕਮ ਲਾਉਣੀ ਆ ਉਹਨੇ ਆਪਦੀ ਤਸੱਲੀ ਕਰਕੇ ਖੜਨੀ ਆ, ਉਹਦਾ ਤਸੱਲੀ ਕਰਕੇ ਖੜਨਾ ਉਹਦਾ ਜਿਹੜਾ ਵਾ ਫਰਜ਼ ਵੀ ਬਣਦਾ ਵਾ।
ਫਰਜ਼ ਬਣਦਾ, ਹੱਕ ਆਉਂਦਾ ਬਿਲਕੁਲ।
ਹਾਂਜੀ ਹਾਂਜੀ।
ਇਧਰ ਜੇਰ ਵਿਖਾ ਦਿੰਨੇ ਆ, ਇਸ ਵੈੜ ਦੀ ਜੇਰ ਪਈ ਹੋਈ ਆ, ਠੀਕ ਆ।
ਸੰਧੂ ਸਾਹਿਬ, ਇਹਨੂੰ ਬਾਟਾ ਜੀ ਦਾ ਪਿਆ ਗਾ।
ਬਿਲਕੁਲ ਬਿਲਕੁਲ। ਹਾਂ, ਠੀਕ ਆ ਬਈ। ਅੱਗੇ ਨੈਕਸਟ ਆਪਣੇ ਕੋਲ ਰਾਜਵੀਰ ਸਿੰਘ ਜਿਹੜੀ ਆਹ ਵੱਛੀ ਆ ਗਈ ਆ।
ਹਾਂਜੀ ਸੰਧੂ ਸਾਹਿਬ, ਇਹ
ਇਹ ਗਾਂ ਕਿੰਨਵਾਂ ਸੂਆ ਸੂਣ ਵਾਲੀ ਆ?
ਇਹ ਦੂਜੇ ਸੂਏ ਸੰਧੂ ਸਾਹਿਬ ਵੱਛੀ ਸੂਣੀ ਆ।
ਹਾਂ।
ਅਜੇ ਜਿਹੜਾ ਵਾ ਕੋਈ 15 ਕੁ ਦਿਨ ਦਾ ਟਾਈਮ ਜਿਹੜਾ ਵਾ ਇਹਦਾ ਸੂਣ ਦੇ ਵਿੱਚ ਰਹਿੰਦਾ ਜੀ।
15 ਦਿਨ।
ਹਾਂਜੀ, 15 ਦਿਨ ਜਿਹੜੇ ਆ ਬੜੇ ਆਰਾਮ ਨਾਲ ਵੱਛੀ ਨੇ ਲੈ ਜਾਣੇ ਆ।
ਲਓ ਵੀ ਨਿੱਗਰ ਨੁੱਗਰ ਬਹੁਤ ਆ ਪਿੰਡੇ ਪੁੰਡੇ ਦੀ, ਠੀਕ ਆ।
ਚਲੋ ਧੋਖਾ ਵਿੱਚੋਂ ਲੈਂਦਾ ਦੋ।
ਹਾਂਜੀ
ਸੋ ਇਸ ਵਕਤ ਦੂਜਾ ਸੂਆ, ਦੂਜਾ ਹੀ ਨਾ ਸੂਆ?
ਦੂਜਾ ਦੂਆ ਦੂਜਾ।
ਹਾਂਜੀ ਹਾਂਜੀ, ਸੂਆ ਦੂਜਾ ਸੂਣੀ ਜੀ।
ਦੂਜਾ ਸੂਆ, ਬਾਕੀ ਚਮਕ ਦਮਕ ਬੜੀ ਹੈ ਨਾ।
ਬਹੁਤ ਜ਼ਿਆਦਾ।
ਹਾਂਜੀ ਹਾਂਜੀ।
ਰੰਗ ਪ੍ਰਿੰਟ ਵੇਖੋ, ਬਹੁਤ ਸੋਹਣਾ ਫੈਸ਼ਨ ਫੂਸ਼ਨ ਆ ਬੈਠ ਦਾ, ਸਟੇਟ ਪਟਾ, ਤੇ ਬਾਕੀ ਆਪ ਬੈਠ ਦੱਸੂਗੀ ਵੀ ਹੈ ਜਾਂ ਕੁਛ ਹੈ। ਹਜੇ ਮੈਨੂੰ ਲੱਗਦਾ 15 14 ਦਿਨਾਂ 'ਚ ਤਿਆਰੀ ਕਰ ਗਈ ਤੇ ਫੇਰ ਗੱਲ ਹੋਰ ਹੋਣੀ।
ਹਾਂਜੀ ਹਾਂਜੀ, ਵੈਸੇ ਇਹਦਾ ਕੋਈ ਇਰਾਦਾ ਤੇ ਨਹੀਂ ਸੀ ਅੱਜ ਵੀਡੀਓ ਦਾ, ਪਰ ਫਿਰ ਅਸੀਂ ਕਿਹਾ ਵੀ ਚਲੋ ਕੋਈ ਗੱਲ ਨਹੀਂ ਪਾਣੇ।
ਆਹ
ਕਈ ਵੀਰ ਸੋਚਦੇ ਆ ਵੀ ਚਲੋ ਗੱਭਣ ਪਸ਼ੂ ਲੈ ਲਈਏ ਤੇ ਥੋੜਾ ਭਾਣਾ ਮਿਲ ਜਾਂਦਾ ਤੇ ਚਲੋ ਤਿਆਰ ਕਰ ਲਈਦਾ ਗਾੜੀ।
ਚਲੋ ਅੱਜ ਭਾਣਾ ਦੇ ਦਈਏ ਤਾਂ ਮੈਨੂੰ ਲੱਗਦਾ ਵੇਖਦੀ ਬਣੇ ਕਰਮਾਂ ਵਾਲੀ।
ਹਾਂਜੀ, ਦੋ। ਹਾਂਜੀ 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 ਹਾਂਜੀ, ਚਲੋ ਆਖਦਾ ਵੀ ਡੰਗਰ ਰੋਜ਼ ਦੀ ਰੋਜ਼ ਤੁਰੇ ਆਉਂਦੇ ਆ, ਫਿਰ ਬੰਨਾ ਬਣਾਉਂਦਾ ਵੀ ਹਿਸਾਬ ਹੁੰਦਾ ਅਗਲੇ ਬੰਨੇ ਚਲੋ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਲਓ ਵੀ ਤਿਆਰੀ ਤੇ ਮੇਰਾ ਭਰਾ ਕੋਈ ਚੰਗਾ ਨਫਾ ਵੀ ਲੈ ਸਕਦਾ। ਅੱਜ ਕੱਚੀ ਆ ਕੋਈ 12 15 ਦਿਨਾਂ ਦੀ, ਉਸ ਅਕੋਰਡਿੰਗ ਜਿਹੜੀ ਅੱਜ ਤੁਹਾਨੂੰ ਕੋਈ 2 ਰੁਪਈਏ ਸਸਤੀ ਮਿਲ ਜੂਗੀ, ਠੀਕ ਆ। ਚਾਰੇ ਥਣ ਕੋਈ ਪੰਜਵੀਂ ਫੋਟ ਬੱਚਾ ਨਹੀਂਗਾ, ਚਾਰੇ ਥਣ ਨਾ ਵੇਖੋ।
ਉਹ ਤਾਂ ਤੈਨੂੰ ਪਤਾ ਹੀ ਆ, ਮੈਂ ਤਾਂ ਗੱਲਾਂ ਹੀ ਗਾਲੀਆਂ ਵੱਛੀਆਂ ਦੀ ਕਮੀਆਂ ਪੇਸ਼ੀਆਂ ਨੇ ਕੋਈ ਨਹੀਂ।
ਹਾਂ, ਸੋ ਵੱਛੀ ਦੂਜਾ ਸੂਆ ਵੱਛੀ ਨੇ ਸੂਣਾ, ਬਹੁਤ ਸੋਹਣੀ ਬਣੂਗੀ ਕਰਮਾਂ ਵਾਲੀ, ਕਿਉਂਕਿ ਥੱਲੇ ਝੋਲਾ ਝਾਲਾ ਬਹੁਤ ਜ਼ਿਆਦਾ, ਚੰਗਾ ਲੇਵਾ ਬਣਾ ਕੇ ਤਿਆਰ ਕਰੂਗੀ। ਆ ਵੇਖੋ
ਸੰਧੂ ਸਾਹਿਬ, ਇਹ ਵੀ ਠੰਡੀ ਧੀਰੀ ਕਰਮਾਂ ਵਾਲੀ,
ਫੈਸ਼ਨ ਫੂਸ਼ਨ ਬਹੁਤ ਆ ਬੈਠਦਾ ਹੈ। ਆ ਦੇਖੋ, ਹਾਂ,
ਚਮਕ ਦਮਕ ਬਹੁਤ ਜ਼ਿਆਦੀ ਆ। ਲਓ ਜੀ,
ਸੋ ਬਹੁਤ ਸੋਹਣਾ ਨਿਖਾਰ ਵੈੜ ਦੇ ਉੱਤੇ, ਠੀਕ ਆ ਜੀ। ਪਿੰਡੇ ਪੁੰਡੇ ਦੀ ਬੜੀ ਰਾਜੀ ਆ, ਚੌੜਾ ਪਿੱਠ ਪੁੱਠਾ, ਸੋ ਫੁੱਲ ਵਜਨ ਲੋਡ ਦੇ ਵਿੱਚ ਆ। ਬਾਕੀ ਪਸੰਦ ਆਊਗੀ ਭਰਾਵਾਂ ਨੂੰ। ਲੈ ਹੈਪੀ ਮੋੜ ਆ ਇਹਨੂੰ ਬਈ, ਠੀਕ ਆ ਜੀ। ਕ੍ਰੋਸ ਅੰਗ ਦੇ ਵਿੱਚ ਆ, ਪਰ ਜ਼ਬਰਦਸਤ ਬਣੂਗੀ ਥੱਲਿਓਂ, ਠੀਕ ਆ ਜੀ। ਸੋ ਜਦੋਂ ਬਣ ਗਈ ਦੋਸਤੋ, ਉਦੋਂ ਕਰਮ ਵਾਲੀ ਦੇ ਬਿਲਕੁਲ ਜਿਹੜਾ ਦੱਖ ਆ ਉਹ ਅੱਜ ਨਾਲੋਂ ਤਕਰੀਬਨ ਬਿਲਕੁਲ ਡਿਫਰੈਂਟ ਹੋਊਗੀ।
ਮੈਂ ਕਹਿੰਦਾ 15 ਦਾ ਵੱਛੀ ਦੱਸੂ ਕੋਈ ਚੀਜ਼ ਹੈਗੀ ਆ। ਮੈਂ
ਹਾਂ, ਉਹ ਤਾਂ ਠੰਡੀ ਧੀਰੀ ਆ ਨਾ, ਸੀਲ ਸਲਾਗਾ।
ਬਾਕੀ ਠੰਡੀ ਤੇ ਸੰਧੂ ਸਾਹਿਬ ਮੈਂ ਨਾ ਕੋਈ ਗੱਲ ਹੀ ਨਹੀਂ, ਤੇ ਜਿੱਦਾਂ ਮਰਜ਼ੀ ਕੋਈ ਨਾ ਕੋਈ ਨਵਾਉਣ ਧਵਾਉਣ ਲੱਗਿਆ ਲੱਤ ਚਾੜ ਕੋਈ।
ਸੰਧੂ ਸਾਹਿਬ, ਕੋਈ ਵੇਖੋ ਖੋੜ ਛਾਲ ਨਹੀਂ ਇਹਦੇ ਵਿੱਚ ਜਦੋਂ ਵੱਛੀ ਨੇ ਖੁੱਲਣਾ ਇਹਦੇ ਨੂੰ ਬਣਦਾ ਵੱਛੀ ਨੇ।
ਹਾਂ ਹਾਂ,
ਹਾਂਜੀ
ਦੇਖੋ ਤਾਂ
ਬਹੁਤ ਵਧੀਆ। ਰਾਜਵੀਰ, ਕੀ ਮੁੱਲ, ਕੀ ਡਿਮਾਂਡ ਰਹੂਗੀ ਇਹਦੀ?
ਸੰਧੂ ਸਾਹਿਬ, ਜੇ ਤੇ ਵੱਛੀ ਹੁੰਦੀ ਆ ਜੇ ਤਿਆਰ, ਫਿਰ ਤੇ ਵੱਛੀ ਚਲੋ ਆਪਾਂ ਨੂੰ ਦੇ ਦੀ 1.5 ਦੀ ਲੱਖ ਦੀ ਵਿਕਦੀ ਸੀ।
ਹਾਂ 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 ਹਾਂ,
ਅੱਜ ਜਿਹੜੀ ਆ ਵੱਛੀ ਇਹ 90,000 ਦੀ ਦੇ ਦਈਏ ਜੀ।
90 ਦੀ ਆਪੇ ਲੈਸ ਲੂਸ
ਪੰਜ
ਪੰਜ ਛੋੜ
ਕਰਕੇ ਦੇ ਦਈਏ
ਛੋੜ ਕਰ ਦਾਂਗੇ, 85,000 ਦੀ ਵੱਛੀ ਦੇ।
85 ਜੀ ਦੇ ਦਾਂਗੇ।
85 ਦੀ।
ਹਾਂਜੀ, 85,000 ਦੀ।
ਲਓ ਵੀ 85,000 ਦੀ ਅੱਜ ਵੈੜ ਮਿਲ ਜੂਗੀ। ਬਾਕੀ ਵੈੜ ਥੱਲਿਓ ਬੜੀ ਜ਼ਬਰਦਸਤ ਬਣਨੀ ਆ, ਕੋਈ ਸ਼ੱਕ ਨਹੀਂ ਉਹਦੇ ਚ।
ਹਾਂਜੀ ਹਾਂਜੀ
ਸੰਧੂ ਸਾਹਿਬ, ਤਿਆਰ ਹੋਈ ਵੱਛੀ ਇੱਕ ਪੰਜ ਦਸ ਦੀ ਹੱਕ ਰੱਖਦੀ ਜਿੱਦੀ ਜੰਮੀ ਪਲੀ ਆ,
ਢਿੱਲ ਢੁੱਲ ਲੜਾ ਲੁੜਾ ਬਹੁਤ ਆ। ਆ
ਹਾਂਜੀ, ਤੇ ਦੁੱਧ ਵੀ ਵੱਛੀ ਸੰਧੂ ਸਾਹਿਬ ਚਲੋ ਜਿਹੜਾ ਵਾ
ਪਰ ਆਪਾਂ ਚਲੋ ਹੁਣ ਕਰੂਗੇ ਨੇ ਵੇਚਣੀ ਸਾਂਭਣੀ ਆ।
ਹਾਂ,
20 ਤੋਂ 22 ਕਿਲੋ ਦੁੱਧ ਵੱਛੀ ਉਹ ਵੀ ਭਰਾਊਗੀ ਜੀ।
ਆਰਾਮ ਨਾਲ ਹਨਾ।
ਹਾਂਜੀ ਹਾਂਜੀ, ਆਰਾਮ ਨਾਲ ਪਾਊਗੀ ਕਿਉਂਕਿ ਕੁਆਲਿਟੀ ਕੁਆਲਿਟੀ ਚੰਗੀ ਜੇ, ਬਾਕੀ
ਲਓ ਵੀ ਭਰਾਵੋ,
ਤੂੰ ਘਰ ਦੀ ਸੇਵਾ ਲਏਗਾ ਤੇ 25 ਕਿਲੋ ਵੀ ਢੋ ਸਕਦਾ ਤੇ 22 20 22 ਕਿਲੋ ਦੁੱਧ ਨੂੰ ਕੁਝ ਨਹੀਂ ਹੁੰਦਾ
ਥਣ ਥੁਣ ਬਹੁਤ ਵਧੀਆ ਜੀ।
ਠੀਕ ਆ ਜੀ।
ਹਾਂਜੀ,
ਲਓ ਵੀ ਬਿਲਕੁਲ ਸ਼ਾਰਟ ਟੇਲ ਦੇ ਵਿੱਚ ਆ, ਠੀਕ ਆ ਜੀ। ਖੁੱਚਾਂ ਦਾ ਕੀ ਪੂਛ ਆ। ਬਾਕੀ ਆਹ ਜਿਹੜੀ ਕਰੈਕਟਰ ਆ, ਇਹ ਮਾਰਕਿੰਗ ਆ ਇਸ ਵੈੜ ਦੀ, ਤੁਹਾਨੂੰ ਤੁਸੀਂ ਦੇਖ ਲਈ ਆ ਪ੍ਰੋਪਰ। 85,000 ਦੀ, 85,000 ਦੀ, ਠੀਕ ਆ।
ਯਾਰ ਉਹ ਸਮਝਦਾ ਛੋੜ ਕਰਨਾ 84 ਦੀ ਦੇ ਦਾਂਗੇ।
ਚਲੋ ਵੀ ਇੱਧਰ ਇੱਕ ਆਪਣੇ ਕੋਲ ਤੀਜੇ ਨੰਬਰ ਤੇ ਤੇ ਮੱਝਾਂ ਦੇ ਵਿੱਚ ਪਹਿਲੇ ਨੰਬਰ ਤੇ ਝੋਟੀ।
ਹਾਂਜੀ,
ਰਾਜਵੀਰ, ਕਿਵੇਂ ਆ? ਪਹਿਲਾ ਸੂਆ ਹੀ ਆ?
ਸੰਧੂ ਸਾਹਿਬ, ਪਹਿਲਾ ਸੂਆ ਸੂਈ ਜੇ ਝੋਟੀ ਏ। ਸੂਈ ਨੂੰ ਅੱਜ ਕੋਈ ਹਫਤੇ 8 ਦਿਨ ਦੇ ਦੌਰਾਨ ਤਾਂ ਸਮਾਂ ਹੋ ਗਿਆ ਜੀ।
ਠੀਕ ਹੈ ਵੀਰੇ।
ਇਸ ਟਾਈਮ, ਹਾਂਜੀ, 8 ਦਿਨ ਹੋ ਗਏ ਜੀ ਇਹਨੂੰ।
ਹਫਤਾ 8 ਦਿਨ ਹੋ ਗਏ ਹਨਾ? ਹਾਂ
ਤੇ ਇਸ ਟਾਈਮ ਜਿਹੜੀ ਆ 11 ਕਿਲੋ ਦੁੱਧ ਤੇ ਚੱਲਣ ਡਈ ਆ ਤੇ 10 ਲੀਟਰ ਦੁੱਧ ਜਿਹੜਾ ਵਾ ਆਪਾਂ ਦੋ ਟਾਈਮਾਂ ਦਾ ਜਿਹੜਾ ਵਾ ਵੀਰ ਨੂੰ ਦੋ ਟਾਈਮ ਜਿਹੜਾ ਚਵਾ ਕੇ ਲੀਟਰ ਮਰਾ ਸਕਦੇ ਆ ਜੀ।
ਹਾਂ, ਧਾਰਾਂ ਧੂਰਾਂ ਐਨ ਬਰਾਬਰ ਅਗਲੇ ਪਿਛਲੇ ਦੀਆਂ।
ਹਾਂਜੀ, ਧਾਰਾਂ ਧੂਰਾਂ ਐਂ ਬਰਾਬਰ ਹੋਣਗੀਆਂ ਜੀ, ਇੱਕ ਨੰਬਰ ਹੋਣਗੀਆਂ।
ਠੀਕ ਆ।
ਹਾਂਜੀ,
ਲਓ ਵੀ ਪਹਿਲਾ ਸੂਆ, ਮਗਰ ਬੱਚਾ ਤੇ ਕੀ ਸੀਗਾ?
ਮਗਰ ਕੱਟਾ ਆ ਗਿਆ ਜੀ ਇਹਦੇ।
ਮਗਰ ਕੱਟਾ ਇਹਦੇ, ਠੀਕ ਆ ਜੀ।
ਕੱਟਾ ਸੰਧੂ ਸਾਹਿਬ ਆ ਗਿਆ
ਹਾਂਜੀ,
8-7 ਦਿਨਾਂ ਦੀ ਸੂਈ ਆ, ਹੋਵੇ ਨਾ ਹੋਵੇ ਤਾਂ 11 ਕਿਲੋ ਆ, ਬਾਕੀ ਦੱਖ ਦੁੱਖ ਚੱਡੇ ਲੇਵੇ ਤੋਂ ਤੁਸੀਂ ਅੰਦਾਜ਼ਾ ਲਾ ਜਾਓਗੇ। 10 ਕਿਲੋ ਮੇਰਾ ਭਰਾ ਠੰਡਾ ਕਰਕੇ ਦੁੱਧ ਵੀਰ ਰਾਜਵੀਰਾਂ ਦਾ ਵੀ ਇਹਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ, ਜਿਹੜਾ ਚਵਾਉਣਾ ਆਪਾਂ ਤੁਹਾਨੂੰ।
ਬਾਕੀ ਸੰਧੂ ਸਾਹਿਬ ਘਰ ਰੱਖਣ ਬਹੁਤ ਕੱਟੀ ਚੰਗੀ ਆ, ਸੋਹਣੀ ਚੰਗੀ ਆ,
ਬਾਕੀ ਸਿੰਗੀ ਸੁੰਗੀ ਬਹੁਤ ਜ਼ਿਆਦਾ ਵਧੀਆ ਜੀ।
ਬਹੁਤ ਪਿਆਰੀ ਆ। ਵਿਖਾਈਏ ਮਾੜਾ ਜਿਹਾ, ਆ ਵੇਖੋ, ਬਿਲਕੁਲ ਕੋਕੇ ਜੜੇ ਪਏ ਆ, ਠੀਕ ਆ ਜੀ।
ਕੋਈ ਹੱਥ ਹੁੱਥ ਨਹੀਂ ਲੱਗਾ, ਕੋਈ ਬਣੇ ਬੋਣੇ
ਛੋਟੀ ਸਿੰਗੀ ਆ, ਰਿੰਗ ਸਿੰਗ ਆਪਾਂ ਕਹਿ ਦਿੰਦੇ ਆ, ਬਿਲਕੁਲ ਰਿੰਗ ਸਿੰਗ, ਛੋਟਾ ਸਿੰਗ ਆ, ਕੋਕੇ ਜੜੇ ਪਏ ਆ। ਇਧਰ ਕੱਟੀ ਬਾਹਰ ਕੱਢ ਕੇ ਦਿਖਾਉਣੇ ਆ ਤੁਹਾਨੂੰ, ਫੇਸ ਬਹੁਤ ਸੋਹਣਾ। ਜੇਕਰ ਆਪਾਂ ਬਿਲਕੁਲ ਨੱਕ ਦੀ ਗੱਲ ਕਰੀਏ, ਲੰਬਾਈ ਦੇ ਵਿੱਚ ਨੱਕ ਤੇ ਛੋਟਾ ਸਿੰਗ, ਸਿੰਗਲ ਹੱਡੀ, ਪਤਲਾ ਪਿੰਡਾ ਬਿਲਕੁਲ, ਠੀਕ ਆ ਜੀ। ਤੇ 10 ਕਿਲੋ ਦੀ ਮਾਲਕਣ ਅੱਜ 8-7 ਦਿਨਾਂ ਦੇ ਸੂਵੇ ਦੇ ਦੌਰਾਨ ਪਹਿਲਾ ਸੂਆ ਕੱਟੀ ਸੂਈ ਆ ਤੇ ਮਗਰ ਇਹਦੇ ਕੱਟਾ ਮੇਲ ਕਾਫ।
ਸੰਧੂ ਸਾਹਿਬ ਕੱਟੀ ਮੈਲਾ ਮੂਲਾ ਮਾਰ ਕੇ ਦੁੱਧ 13 ਤੋਂ 14 ਕਿਲੋ ਦੁੱਧ ਕੱਟੀ ਦਊਗੀ।
ਹਾਂ ਵੀ ਸਟਾਰਟਿੰਗ ਹੀ ਚੰਗੀ ਕਰਤੀ ਇਹਦੇ ਹੈ।
ਹਾਂਜੀ ਹਾਂਜੀ, ਇਹ ਕਾਲਾ ਪੈਂਦੀ ਬੱਚੇ ਕਰਕੇ।
ਆਹ ਦੇਖੋ ਜੀ, ਚਵਾਈ ਚੁਈ ਆ, ਰੂਹ ਆ ਬਿਲਕੁਲ ਪੋਲੀ।
ਸਵਾਈ ਚਵਾਈ ਚੂਈ ਇੱਕ ਨੰਬਰ ਜੀ, ਚਵਾਈ ਦਾ ਆਪਾਂ ਡੰਗਰ ਨਾ ਮਾੜਾ ਲਿਆ ਜੀ, ਨਾ ਕੋਈ ਲੈਣਾ ਹੀ ਆ।
ਠੀਕ ਆ ਵੀਰੇ।
ਹਾਂਜੀ ਹਾਂਜੀ
ਲਓ ਵੀ ਮਾਲ ਵੈਸੇ ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਦੇ ਆ, ਠੀਕ ਆ ਜੀ। ਇਤਬਾਰ ਕਰਕੇ ਮੇਰਾ ਵੀਰ ਸੱਜਣ ਕੋਈ ਆਵੇ, ਠੀਕ ਆ ਜੀ, ਕੋਈ ਗਲਤੀ ਦੀ ਜਾਂ ਮਾੜੇ ਚੰਗੇ ਪਸ਼ੂ ਦੀ ਕੋਈ ਗੁੰਜਾਇਸ਼ ਨਹੀਂ ਗੀ। ਹੈਪੀ ਐਂਡ ਮੋੜ ਭਰਾ।
ਹਾਂਜੀ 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 ਹਾਂਜੀ। ਬਾਕੀ ਚਲੋ ਕਿਸੇ ਵੇਲੇ ਮਾੜਾ ਪੈ ਵੀ ਜਾਂਦਾ ਕੋਈ, ਆਪਾਂ ਕਿਉਂਕਿ ਵਿੱਚ ਵੜ ਕੇ ਨੀ ਵੇਖਿਆ ਹੁੰਦਾ, ਕੁਦਰਤ ਦੇ ਰੰਗ ਜੇ।
ਹਾਂ ਚਲੋ ਰੱਬੀ ਕੁਦਰਤੀ ਪੈ ਜੇ ਤੇ ਗੱਲ ਕਹਿ ਨਹੀਂ ਸਕਦੇ।
ਹਾਂਜੀ ਹਾਂਜੀ ਹਾਂਜੀ, ਰੱਬੀ ਕੁਦਰਤ ਪੈ ਚਲੋ। ਬਾਕੀ ਕਿਉਂਕਿ ਹਾਂ ਆਪਾਂ ਵੀ ਮਗਰੋਂ ਜਿਹੜੀ ਰਕਮ ਲਾ ਕੇ ਚੀਜ਼ ਲਈ ਤੇ ਅੱਗੇ ਵੀ ਵੀਰਾਂ ਨੂੰ ਰਕਮ ਨਾਲ ਦੇਣੀ ਆ, ਤੇ ਜਿਹੜੀ ਆ ਤਸੱਲੀ ਕਰਕੇ ਲਈਦੀ ਹੈ ਜੀ।
ਸੰਧੂ ਸਾਹਿਬ ਚਮੜੀ ਕਾਗਜ਼ ਵਰਗੀ ਆ।
ਨਿੱਤ ਦਾ ਰਾਜਵੀਰ ਪਸ਼ੂ ਮੈਨੂੰ ਲੱਗਦਾ ਕੋਈ 5-4 ਪਸ਼ੂ ਨਿੱਤ ਦੇ ਖਰੀਦਣੇ ਲੈਣੇ ਤੇ ਉਹਦੇ ਵਿੱਚੋਂ ਕੋਈ ਗੁੰਜਾਇਸ਼ ਰਹਿ ਨਹੀਂ ਜਾਂਦੀ ਵੀ ਕੋਈ ਮਤਲਬ ਕੋਈ ਚੀਜ਼ ਇਹੋ ਜਿਹੀ ਛੁੱਟ ਜਾਵੇ ਜਾਂ ਰਹਿ ਜਾਵੇ ਵੀ ਮਾੜਾ ਪਸ਼ੂ ਪੱਲੇ ਪੈ ਜੇ ਤੇ ਆ ਕੇ ਕੋਈ ਵਧੀਕੀ ਹੋ ਜਾਵੇ ਤਾਂ ਕੋਈ ਕਹਿ ਨਹੀਂ ਸਕਦੇ।
ਹਾਂਜੀ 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 ਹਾਂਜੀ, ਉਹ ਤੇ ਚਲੋ ਹੋ ਵੀ ਜਾਂਦਾ ਕਿਸੇ ਵੇਲੇ, ਬਾਕੀ ਸਾਹ ਵਾਲੀਆਂ ਚੀਜ਼ਾਂ ਜੀ।
ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ
ਇਹ ਕਰਮਾਂ ਦੀਆਂ ਜਿੱਥੇ ਜਾਂਦੇ ਨਾਲ ਕਰਮ ਕਿਸਮਤ ਅਗਲੇ ਦੇ ਨਾਲ ਹੀ ਜਾਣੇ ਆ।
ਹਾਂਜੀ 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 ਹਾਂਜੀ, ਬਿਲਕੁਲ ਜੀ।
ਬਿਲਕੁਲ। ਸੋ ਚੰਗੀ ਝੋਟੀ ਆ ਦੋਸਤੋ, ਕੱਟੀ ਬਹੁਤ ਪਿਆਰੀ ਹੈ, ਠੀਕ ਆ ਜੀ।
ਸੰਧੂ ਸਾਹਿਬ ਹੱਥ ਐ ਵਧੀਆ ਘਰ ਹੁੰਦਾ।
ਹਾਂਜੀ ਹਾਂਜੀ
ਤੇ ਬਾਕੀ ਤੁਹਾਨੂੰ ਪੂਰਾ ਰਿਕਾਰਡ ਡਿਟੇਲ ਇਹਦੀ ਦੱਸ ਹੀ ਦਿੱਤੀ ਆ। ਸੋ ਚੱਡਾ ਲੇਵਾ ਜਿਵੇਂ ਗੱਲ ਕਰਦੇ ਨੇ ਵੀ ਅੱਗੋਂ ਸਟਾਰਟ ਹੋ ਕੇ ਤੇ ਬਿਲਕੁਲ ਸੂਹ ਨਾਲ ਜਿਹੜਾ ਲੇਵਾ ਕਰਮਾਂ ਵਾਲੀ ਲਾਈ ਖੜੀ ਅੱਜ ਦੀ ਘੜੀ। ਤੇ ਚੁਵਾਈ ਚ ਵੀ ਇੱਕ ਨੰਬਰ ਆ। ਮਗਰ ਇਹਦੇ ਕੱਟਾ ਜਿਹੜਾ ਤੁਹਾਨੂੰ ਦਿਖਾ ਦਈਏ ਆਪਾਂ, ਸੌਰਿਆ ਕੱਟਾ ਇਹੋ ਹੀ ਆ।
ਹਾਂਜੀ ਹਾਂਜੀ ਹਾਂਜੀ
ਲੋਕ ਕੱਟਾ ਲੋਕ ਕਿੱਦਾਂ ਨੇ ਕਹਿ ਚੰਗਾ ਕਿੱਡਾ ਭਲਿਆ ਵੀ ਗਾਂ ਬੱਚੇ ਬੁੱਚੇ ਵੀ ਕਿਸੇ ਨੇ ਚੰਗਾ ਟੀਕਾ ਬਣਾਉਣਾ ਹੋਵੇ, ਕੱਟੀ ਕੁੱਟੀ ਜਿਵੇਂ ਘਰੇ ਰੱਖਣੀ ਆ ਨਾ
ਹਾਂ ਹਾਂ ਕੱਟਾ ਹੈ। ਆ ਨਹੀਂ ਨਹੀਂ, ਬੜਾ ਪਲੀਤਾ ਕੱਟਿਆ, ਬਹੁਤ ਸੋਹਣਾ ਰਾਜੀ ਕੱਟਾ ਆ ਗਿਆ ਮਗਰ ਹਨਾ।
ਹਾਂਜੀ।
ਲਓ ਜੀ, ਸ਼ਾਹੀ ਸ਼ੂਈ ਚੈੱਕ ਕਰੋ ਕੱਟੇ ਦੀ, ਚਲੋ ਕੋਈ ਭਰਾ ਸ਼ੌਂਕ ਨਾਲ ਸਾਂਭ ਲਊਗਾ।
ਝੋਟੀ। ਸੰਧੂ ਸਾਹਿਬ ਵੇਖੋ ਐ ਕਾਲੇ ਤਵੇ ਵਰਗੀ ਆ।
ਹਾਂ ਰਾਜਵੀਰ ਸਿੰਘ, ਮੁੱਲ ਦਾ ਬੋਲ ਵੀਰੇ, ਦੇ ਦਈਏ ਕਿੰਨੇ ਦੀ ਕੱਟੀ?
ਸੰਧੂ ਸਾਹਿਬ, ਜਿੱਦਾਂ ਦੀ ਕੱਟੀ ਆ ਇਹਦੇ 1.25 ਦੀ ਵੀ ਵੇਚ ਦਈਏ ਤਾਂ ਵੀ ਕੋਈ ਗੱਲ ਨਹੀਂ ਜੀ।
ਹਾਂ
ਤੇ ਅੱਜ ਜਿਹੜੀ ਆ ਆਪਾਂ 1.15 ਦੀ ਕੱਟੀ ਦੇ ਦਿਆਂਗੇ ਜੀ।
ਹਾਂ ਨਾ ਜੀ ਵਾਲੀ ਕਿੱਥੇ ਗੱਲ ਹੋਊਗੀ?
ਪੰਜ ਛੱਡ ਦਿਆਂਗੇ ਜੀ, 1.10 ਦੀ ਦੇ ਦਿਆਂਗੇ।
ਇੱਕ 10 ਦੀ
1000 ਹੋਰ ਛੋੜ ਕਰ
ਹਾਂਜੀ, 1.10 ਦੀ।
ਹਜ਼ਾਰ ਹੋਰ ਹੋਊਗੀ।
ਹਾਂਜੀ, ਹੁਣ ਇਹਦੇ ਚੋਂ ਸਿਰਫ ਜਿਹੜੀ ਆ ਹੁਣ ਗੁੰਜਾਇਸ਼ ਕੋਈ ਨਹੀਂ ਜੇ, ਸਿਰਫ ਫਿਕਸ ਹੀ ਰੇਟ ਜੇ ਇਹਦਾ ਜੀ।
ਹੈਪੀ ਵੀ ਉਂਗਲਾਂ ਐ ਚੁੱਕਦਾ, ਠੀਕ ਹੈ ਜੀ। ਠੀਕ ਆ ਜੀ।
ਹਾਂਜੀ ਹਾਂਜੀ।
ਲਓ ਵੀ 1,09,000 ਐਂਡ ਤੋਂ ਐਂਡ ਜਿਹੜੀ ਅੱਜ ਮਿਲ ਜੂਗੀ, ਠੀਕ ਆ ਜੀ।
ਹਾਂਜੀ
ਸੋ ਕੱਟੀ ਪਹਿਲਾ ਸੂਆ ਸੂਈ, ਤੁਹਾਨੂੰ ਪ੍ਰੋਪਰ ਡਿਟੇਲ ਦੇ ਦਿੱਤੀ ਹੈ। ਇੱਧਰ ਸੈਕਿੰਡ ਨੰਬਰ ਤੇ ਮੱਝਾਂ ਦੇ ਵਿੱਚ, ਵੈਸੇ ਚੌਥੇ ਨੰਬਰ ਤੇ ਆਪਾਂ ਵੇਰਵਾ ਪਾ ਦਿੰਨੇ ਆ।
ਹਾਂਜੀ ਹਾਂਜੀ।
ਆ ਗਈ ਮੱਝ, ਠੀਕ ਆ ਜੀ, ਗ੍ਰੇਡਡ ਦੇ ਵਿੱਚ ਵੀ ਕੋਈ ਵੀਰ ਲੈ ਸਕਦਾ, ਮੱਥੇ 'ਚ ਫੁੱਲ ਆ ਤੇ ਬੁੱਤ ਕੱਦ ਪੂਰਾ ਇਹਦਾ ਕਰਮ ਵਾਲੀ ਦਾ, ਚਗਾਠਾ ਚਗੂਠਾ ਚੈੱਕ ਕਰੋ।
ਹਾਂਜੀ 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 ਹਾਂਜੀ।
ਇਹ ਵੀ ਰਾਜਵੀਰ ਸੂਈ ਹੈ।
ਹਾਂਜੀ, ਇਹ ਸੰਧੂ ਸਾਹਿਬ ਅੱਜ ਕੋਈ ਤੀਜਾ ਚੌਥਾ ਦਿਨ ਸੂਈ ਨੂੰ ਹੋ ਗਿਆ ਜੇ, ਬੌਲੇ ਤੋਂ ਸਾਫ਼ ਹੋਈ ਆ।
ਨਾੜੂ ਨਾਲ ਬੱਚਾ
ਹਾਂਜੀ,
ਬੱਚਾ ਜੇ ਨਾੜੂ ਤੇ ਮਗਰ ਇਹਦੇ ਕੱਟੀ ਜੇ।
ਕੱਟੀ ਆ ਜੀ।
ਇਹਦੇ ਮਗਰ ਕੱਟੀ ਆ ਗਈ ਹੈ।
ਹਾਂਜੀ, ਇਹਦੇ ਮਗਰ ਕੱਟੀ ਆ ਗਈ।
4-5 ਕੁ ਦਿਨ, 4 ਕੁ ਦਿਨ ਦਾ ਸਮਾਂ
ਉਹ 25 ਦਿਨ ਜਾਂ ਮੈਂ ਖਾਲੀ ਕਰੇ।
ਹਾਂਜੀ, 4 ਕੁ ਦਿਨ ਦਾ ਸਮਾਂ ਹੋ ਗਿਆ ਜੀ।
ਇਹ ਤਾਂ ਤਕਰੀਬਨ ਅਜੇ ਬੌਲੇ ਬੋਲੇ ਜੀ ਆ ਹਨਾ।
ਹਾਂਜੀ, ਇਹਦੇ ਬੌਲੇ ਤੋਂ ਚਲੋ ਸਾਫ਼ ਹੋ ਗਈ ਅੱਜ, ਜਿਹੜਾ ਵਾ ਹੋ ਗਿਆ ਇਹਨੂੰ ਚੌਥਾ ਦਿਨ ਹੋ ਗਿਆ ਜੀ।
ਹਾਂ,
ਕੱਲ ਜਿਹੜੀ ਆ ਸਾਫ਼ ਸੂਫ ਕਰਤੀ ਸੀ ਬੌਲੇ ਤੋਂ, ਹੁਣ ਜਿਹੜੀ ਆ 11 ਕਿਲੋ ਜਿਹੜਾ ਨੈਟ ਤਿਆਰ ਆ ਇਹਦੇ ਥੱਲੇ।
11 ਕਿਲੋ।
ਹਾਂਜੀ, 11 ਕਿਲੋ ਦੁੱਧ ਜਿਹੜਾ।
ਲਓ ਵੀ 11 ਕਿਲੋ ਬੋਲਾ ਆਇਆ ਅੱਜ, ਤੀਜਾ ਚੌਥਾ ਦਿਨ ਹੋ ਗਿਆ ਸੂਈ ਨੂੰ।
ਹਾਂਜੀ
ਨਾੜੂਆ ਨਾਲ ਆ ਬੱਚੇ ਦੇ, ਤੁਹਾਨੂੰ ਮੈਂ ਦਿਖਾਵਾਂਗੇ, ਕੱਟੀ ਮਗਰ ਆ ਦੇ। ਸੋ ਚੱਡੇ ਲੇਵੇ ਦੀ ਚੈੱਕ ਕਰਾ ਦਈਏ ਇੱਕ ਵਾਰੀ, ਠੀਕ ਆ ਜੀ। ਇੱਕੋ ਜਿਹਾ ਸਾਈਜ਼, ਇੱਕ ਸਾਰ ਬਿਲਕੁਲ ਬੈਕ ਸਾਈਡ ਤੋਂ।
ਜਿਹੜਾ ਥਾਂ ਦੇਖੋ ਕਿੱਦਾਂ ਲੱਗਾ।
ਆਹ ਦੇਖੋ, ਸੋ ਗਲਾਸਾਂ ਵਰਗੇ ਥਣ ਆ, ਬਹੁਤ ਵਧੀਆ ਦੋਹਰਾ ਥਣ ਆ। ਚਵਾਈ ਚੁਵੀ ਦੀ ਪੋਲੀ ਵੀਰੇ।
ਸੰਧੂ ਸਾਹਿਬ, ਇੱਕ ਨੰਬਰ ਚਵਾਈ ਆ, ਚਵਾਈ ਵੀ ਜਿਹੜੀ ਆ ਗੂਠੇ ਗੂਠੇ ਏਡੀ ਮੋਟੀ ਧਾਰ ਆਊਗੀ ਜੀ।
ਠੀਕ ਆ ਵੀਰੇ।
ਹਾਂਜੀ ਹਾਂਜੀ।
ਲਓ ਵੀ ਕਰੋ ਚੈੱਕ, ਠੀਕ ਆ ਜੀ। ਸੋ 10 ਕਿਲੋ ਬੋਲਾ ਵਾਲਾ, ਬੋਲਾ ਤੋਂ ਸਟਾਰਟਿੰਗ ਆ 10 ਕਿਲੋ ਤੋਂ। ਮਗਰ ਕੱਟੀ ਆ ਗਈ ਆ, ਚਵਾਈ ਪੋਲੀ ਆ, ਬਾਕੀ ਮੱਝ ਵੱਡੀ ਆ, ਕੋਈ ਵੀ ਸੱਜਣ ਆਪਣਾ ਸੌਦਾ ਕਰੂਗਾ।
ਸੰਧੂ ਗੱਡੀ ਲੈਣ ਜਿਹੜੀਆਂ ਮੈਂ ਸਾਰੀ
ਆ
ਬਾਕੀ ਸਿੰਗ ਸੁੰਗ ਦੀ ਵੀ ਸੋਹਣੀ ਹੈ, ਕਿਉਂਕਿ ਜੋ ਸਿੰਗ ਉਤਰਾ ਹੀ ਕੋਈ ਬਣਿਆ ਬੁਣਿਆ ਨਹੀਂ ਜੀ ਸਿੰਗ ਇਹਦਾ।
ਓਰੀਜਨਲ ਹੀ ਆ ਹਨਾ, ਓਰੀਜਨਲ ਹੀ ਸਿੰਗ ਆ।
ਹਾਂਜੀ, ਓਰੀਜਨਲ ਹੀ ਸਿੰਗ ਜੀ।
ਮੈਂ 16 ਕਿਲੋ ਮੈਂ ਦੁੱਧ ਦੇ ਦੂਗੀ, 16 17 ਕਿਲੋ ਦੁੱਧ ਦੇ ਦੀ, ਮੈਨੂੰ ਕੁਛ ਨਹੀਂ ਆਂਦਾ।
ਆਵਾਜ਼
ਮੈਲਾ ਕੂੜਾ ਮਾਰ ਕੇ ਚਲੋ 11 ਕਿਲੋ ਬੌਲਾ ਹੁਣ ਮੈਂ ਕੋਲ।
ਹੈਪੀ ਸਾਹਿਬ, ਆਪਾਂ ਨਾਰਮਲੀ ਗੱਲ ਕਰਦੇ ਆ, ਚਲੋ ਜਿੱਡੇ ਬੁੱਤ ਕੱਦ ਦੀ ਮੈਂ ਆ, ਜਿੱਡਾ ਵਜ਼ਨ ਲੋਡ ਆ, ਦੁੱਧ
ਹਾਂਜੀ,
ਹਾਂਜੀ ਹਾਂਜੀ
ਇੰਨਾ ਤਾਂ ਮਜ਼ਾਕ ਜਿਹਾ ਇਹਨੂੰ, ਬਾਕੀ ਇੱਕ ਸੇਵਾ ਹੋਣੀ ਚਾਹੀਦੀ ਕਿਸੇ ਭਰਾ ਦੀ।
ਸਹੀ ਗੱਲ, ਸਹੀ ਗੱਲ। ਅੱਗੇ ਪਰ ਉਹਦਾ ਸੇਵਾ ਦੀ ਗੱਲ,
ਹਾਂਜੀ ਹਾਂਜੀ। ਬਾਕੀ ਅੱਗੇ ਸਾਂਭਦਾ ਹੈ ਸੰਧੂ ਸਾਹਿਬ, ਆਪਾਂ ਨੇ ਚਲੋ ਜੋ
ਹਾਂ, ਅੱਗੇ ਸਾਂਭ ਦਾ ਕੰਮ ਆ।
ਆਪਾਂ 16 17 ਕਹਿ ਕੇ ਦੇ ਜੇ ਪੱਠੇ ਨਾ ਪਾਵੇ ਕੋਈ ਆ ਕੇ
ਮੌਕੇ ਦਾ ਜੇ ਆਪਾਂ ਤੇ ਉਹ ਚਵਾ ਕੇ ਦੇਵਾਂਗੇ ਜੀ।
ਹਾਂ, ਲਓ ਵੀ ਬਾਕੀ ਢਾਂਚਾ ਬਹੁਤ ਜ਼ਬਰਦਸਤ ਆ, ਠੀਕ ਆ ਜੀ।
ਬਸ ਜੀ। ਜਿਹੜੀ ਮੈਂ ਤੁਹਾਨੂੰ 10 ਕਿਲੋ ਵੰਡ ਕਰੀ ਆਪਣੀ ਆਪ।
ਪੂਰੀ ਵਜ਼ਨਦਾਰ, ਪੂਰੀ ਜਾਨਦਾਰ ਤੇ ਸ਼ਾਨਦਾਰ ਕੁਆਲਿਟੀ ਆ ਤੇ ਸਾਂਭਣੀ ਪਊਗੀ ਮੇਰਾ ਵੀਰ। ਇਹ ਨਹੀਂ ਵੀ ਇੱਕ ਵਾਰੀ ਤੁਸੀਂ ਪੈਸੇ ਲਾ ਕੇ ਲੈ ਗਏ ਤੇ ਬਾਅਦ ਵਿੱਚ ਆਪਾਂ ਕੇਅਰ ਘਟਾ ਦਈਏ, ਕੇਅਰ ਕਰਨੀ ਪਊਗੀ ਮੱਝ ਦੀ, ਜਿੰਨੀ ਕਰਤੂਤ ਦੁੱਧ ਦੇ ਚ ਵਾਜੂਗੀ। ਆਹ ਵੇਖੋ, ਲੈ ਵੀ ਇਹਦਾ ਇੱਕ ਵਾਰੀ ਬੱਚਾ ਦਿਖਾ ਦਈਏ। ਆਹ ਕੱਟੀ ਆ ਗਈ ਹਨਾ, ਹਾਂ ਦੇ ਨਾੜੂਆ ਨਾਲ ਹੀ ਆ ਬੱਚੇ ਦੇ।
ਹਾਂਜੀ, ਆਹ ਕੱਟੀ ਆ ਜੀ।
ਆਹ ਕਰੋ ਚੈੱਕ ਜੀ, ਆਹ ਮਗਰ ਕੱਟੀ ਇਹਦੇ, ਨਾੜੂ ਨਾਲ ਆ ਬੱਚੇ ਦੇ, ਠੀਕ ਆ।
ਹਾਂਜੀ,
ਆਹ ਠੀਕ ਆ ਜੀ।
ਕੱਟੀ ਵੀ ਜਿਹੜੀ ਆ ਸੇਮ ਮਾਰ ਗਈ ਆ, ਮੱਥੇ ਫੁੱਲ ਇਹਦੇ ਵੀ।
ਆ ਮੱਥੇ ਜਿਹਦੇ ਵੀ ਫੁੱਲ ਹੀ ਆ ਗਈ ਹਨਾ,
ਹਾਂਜੀ ਹਾਂਜੀ ਹਾਂਜੀ
ਬਸ ਕੰਚੇ ਜਿਹੜੀ ਬੜੀ ਸਾਫ ਸੁਥਰੀ ਸੁਥਰਾ ਕਿੰਨਾ ਕਰਨਾ ਲੱਗਾ
ਹਾਂਜੀ।
ਬਹੁਤ ਸੋਹਣਾ, ਠੀਕ ਆ ਜੀ। ਆਹ ਵੇਖੋ,
ਬਾਕੀ ਆ ਚੱਡੇ ਲੇਵੇ ਦੇ ਨਾੜਾਂ ਨੂੜਾਂ ਵੇਖੋ ਜੀ।
ਵੇਖੋ ਕਰਮਾਂ ਵਾਲੀ ਕਿੱਥੋਂ ਸਟਾਰਟ, ਅੱਗੋਂ ਆਪਾਂ ਗੱਲ ਕਰਦੇ ਆ ਵੀ ਬਿਲਕੁਲ ਅੱਗੋਂ ਸਟਾਰਟ ਹੋ ਕੇ ਤੇ ਬੈਕ ਸਾਈਡ ਲੇਵਾ ਕਰੂਗੀ ਤੇ ਹਜੇ ਚਵਾਈਆਂ ਚਬੂਈਆਂ ਤੋਂ ਬਾਅਦ ਕਰਮਾਂ ਵਾਲੀ ਖੁੱਲੂਗੀ ਚੰਗੀ।
ਹਾਂਜੀ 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 ਹਾਂਜੀ। ਹਜੇ ਤੁਹਾਨੂੰ ਪਤਾ ਜੋ ਤਾਇਆ ਸੋਇਆ ਡੰਗਰ ਦਾ ਉਹਦੇ ਪੱਠਾ ਪੁੱਠਾ ਵੀ ਨੀ ਪੂਰਾ ਚੁੱਕਦਾ, ਇਹ ਜਿਹੜਾ 5-4 ਦਿਨ ਲੱਗ ਜਾਂਦੇ ਡੰਗਰ ਨੂੰ ਪੱਠਾ ਪੁੱਠਾ ਚੁੱਕਦੇ ਵੀ ਦੁੱਧ ਦਾ, ਤੇ ਆਉਂਦਿਆਂ ਵੀ 10 ਦਿਨ ਲੱਗ ਜਾਂਦੇ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਢਾਂਚਾ ਢੂੰਚਾ ਮੈਂ ਦਾ ਵੇਖੋ ਕਿੱਡੀ ਚੌੜੀ ਆ।
ਠੀਕ ਹੈ। ਲੈ ਵੀ ਰਾਜਵੀਰ, ਕੀ ਮੁੱਲ, ਕੀ ਡਿਮਾਂਡ ਕਰਦੇ ਆਂ ਦੀ ਬਾਈ?
ਸੰਧੂ ਸਾਹਿਬ, ਡਿਮਾਂਡ ਤੇ ਭਾਵੇਂ ਇਹਦੀ 1.5 ਲੱਖ ਰੁਪਈਆ ਕਰ ਲਈਏ ਜੀ।
ਹਾਂ।
ਅੱਜ ਇੱਕ 30 ਦੀ ਮੱਝ ਦੇ ਦਿਆਂਗੇ ਜੀ।
ਇੱਕ 30 ਦੀ?
ਹਾਂਜੀ।
ਐਂਡ ਤੋਂ ਐਂਡ ਇੱਕੋ ਇੱਕ ਗੱਲ, ਕਸਰ ਕੁਸਰ ਜਿਹੜੀ ਹੈਗੀ ਵਿੱਚੋਂ ਗੁੰਜਾਇਸ਼ ਕੱਢ ਕੇ।
ਪੰਜ ਹੋਰ ਛੋਟ ਛੱਡ ਦਿਆਂਗੇ ਜੀ, ਇੱਕ 25 ਦੇ ਦਿਆਂਗੇ ਜੀ।
ਇੱਕ 25 ਦੀ?
ਹਾਂਜੀ।
ਲਓ ਵੀ, ਇੱਕ 25 ਦੀ। ਹੈਪੀ, ਮਾਰਨੀ ਛਾਲ ਕੋਈ?
ਯਾਰ, ਉਹ ਦਾ ਛੱਡ ਦੇ, ਹੋਰ ਦੱਸ।
ਚੱਲ ਲਓ ਵੀ, 1000 ਹੋਰ ਲੈਸ ਹੋ ਜੂ, ਠੀਕ ਆ ਜੀ। ਤੇ ਉਹ ਬੂੰਦ ਬੂੰਦ ਕਰਕੇ ਤੇ ਸਾਗਰ ਭਰਦਾ, ਤੇ ਜੇ ਥੋੜਾ ਹਜ਼ਾਰ ਹਜ਼ਾਰ 500-500 ਘਟਾਈਏ ਤੇ ਭੈਣ ਭਰਾ ਨੂੰ ਸਵੱਲੀ ਮਿਲ ਜੂਗੀ ਅੱਜ।
ਮੈਂ ਕਹਿੰਦਾ ਇੱਕ 30 35 ਦੀ ਵੀ ਕਹਿੰਦਾ ਕਰਾਂ ਦੀ, 40 ਦੀ ਮੈਂ ਵੇਚਦੀ ਆ।
1,24,000 ਤੇ। ਆ
ਬਾਕੀ ਆਪਾਂ ਨੂੰ ਭਾਣਾ ਮਿਲੀ ਭਾਣਾ।
ਇੱਧਰ ਇੱਕ ਬਾਰਡਰ ਬੈਲਟ ਦੀ, ਜੇਕਰ ਆਪਾਂ ਬਾਰਡਰ ਏਰੀਆ ਦੇ ਵਿੱਚ ਰਹਿੰਦੇ ਆ ਦੋਸਤੋ, ਮਾਝੇ ਬੈਲਟ ਦੇ ਵਿੱਚ, ਤੇ ਜੇਕਰ ਇਹੋ ਜਿਹਾ ਪਸ਼ੂ ਨਾ ਵਿਖਾਈਏ ਤਾਂ ਫਿਰ ਸਵਾਦ ਨਹੀਂ ਆਉਂਦਾਗਾ। ਨੀਲੀ ਜਾਂ ਨੀਲੀ ਰਾਵੀ ਸ਼ਾਨ ਆ ਇੱਧਰ ਦੀ। ਬਾਕੀ ਬਹੁਤ ਖੂਬਸੂਰਤ ਇੱਕ ਮੱਝ ਤੁਹਾਨੂੰ ਦਿਖਾ ਦਾਂਗੇ ਨੀਲੀ ਦੀ। ਮਾਰਕਿੰਗ ਤੁਸੀਂ ਵੇਖੋਗੇ, ਬੜੀ ਜਾਇਜ਼ ਮਾਰਕਿੰਗ ਆ, ਕੋਈ ਲਿਮਟਿਡ ਜੀ ਮਾਰਕਿੰਗ ਆ, ਕੋਈ ਨਜਾਇਜ਼ ਨਹੀਂ ਇਹਦੇ ਚ ਹੋਊਗੀ। ਰਾਜਵੀਰ, ਮੱਝ ਆਪਣੇ ਕੋਲ ਗੱਭਣ ਆਈ ਹੈ ਨੀਲੀ ਦੀ।
ਹਾਂਜੀ ਹਾਂਜੀ।
ਸੂਆ ਕਿੰਨਵਾਂ ਸੂਰੀ ਅੱਗੇ?
ਸੂਆ ਸੰਧੂ ਸਾਹਿਬ ਇਹ ਤੀਜਾ ਸੂਣੀ ਆ ਇਸ ਵਾਰ।
ਠੀਕ ਆ ਜੀ।
ਤੇ ਦੂਜੇ ਸੂਏ ਜਿਹੜਾ ਵਾ ਇਹਨੇ 14 ਕਿਲੋ ਦੁੱਧ ਜਿਹੜਾ ਵਾ ਮਾਲਕਾਂ ਨੇ ਦੱਸਣ ਮੁਤਾਬਕ ਇਹਨੇ ਭਰਿਆ ਵਾ।
ਦੂਜਣ ਨੇ?
ਹਾਂਜੀ ਹਾਂਜੀ।
ਆ।
ਬਾਕੀ ਜਿਹੜਾ ਵਾ ਚਲੋ ਇਹਦਾ ਥਣ ਲੇਵਾ ਕੁਆਲਿਟੀ ਦੇ ਹਿਸਾਬ ਨਾਲ ਜਿਹੜਾ ਵਾ ਇੰਨਾ ਦੁੱਧ ਚਾਹੀਦਾ ਵੀ ਆ।
ਆ ਵੇਲੋ ਬਟਨ ਲੱਗੇ, ਬਟਨ ਬਾਹਰ ਅਜੇ ਮੈਂ 5-4 ਦਿਨ ਸੂਈ ਵੀ।
ਲੈ ਵੀ। ਲਓ ਵੀ, ਝੋਲ ਝਾਲ, ਢਿੱਲਾਪਣ, ਬਾਕੀ ਪੋਲੀ ਪਾਲੀ ਵੇਖੋ ਤੁਸੀਂ ਕਿੱਡੀ ਆ ਕਰਮਾਂ ਵਾਲੀ, ਠੀਕ ਆ ਜੀ।
ਗਾਵਾਂ ਵਾਂਗੂ ਲਵਾ ਬਣਾਉਗੀ ਮੈਂ। ਹਾਂਜੀ। ਬਸ
ਢਿੱਲਾ ਪਿੰਡਾ ਬਿਲਕੁਲ, ਤੇ ਚੱਡੇ ਲੇਵੇ ਦੀ ਬਣਤਰ ਬਹੁਤ ਸੋਹਣੀ ਹੈ, ਬਟਨ ਤੁਸੀਂ ਵੇਖੋਗੇ, ਠੀਕ ਆ ਜੀ।
ਹਾਂਜੀ।
ਦੁਧਾਰੂ ਪਸ਼ੂ ਦੀ ਨਿਸ਼ਾਨੀ, ਤੇ ਚੰਗਾ ਦੁੱਧ ਚਵਾ ਗਈ ਆ ਦੂਜੇ ਸੂਏ ਦੇ ਵਿੱਚ। ਚਲੋ ਜਿੱਥੋਂ ਵੀ ਆਈ ਆ, ਉਹਨਾਂ ਦੇ ਦੱਸਣ ਮੁਤਾਬਕ ਆ, ਜਾਂ ਵੈਸੇ ਵੀ ਭਰਾਵਾਂ ਨੇ ਇੱਕ ਜੱਜਮੈਂਟ ਤੁਸੀਂ ਕਰ ਜਾਣੀ ਆ।
ਹਾਂਜੀ ਹਾਂਜੀ, ਸਾਰੇ ਭਰਾ ਪਾਰਖੂ ਆ ਜੀ, ਅੱਜ ਕੱਲ ਕਿਸੇ ਨੂੰ ਦੱਸਣ ਦੀ ਲੋੜ ਨਹੀਂ, ਚਲੋ ਸਾਰੇ ਆਪਣੇ ਆਪ ਜੱਜਮੈਂਟ ਕਰ ਲੈਂਦੇ ਆ ਜੀ।
ਹਾਂ ਆ ਅੱਛਾ ਰਾਜਵੀਰ, ਚਲੋ ਗੱਭਣ ਆ ਆਪਣੇ ਕੋਲ ਮੈਂ ਵੀਰੇ, ਭਾਰ ਪਿੱਛੇ ਤਿੱਪਣ ਤੁੱਪਣ ਚੌਂ ਥਾਂ ਦੀ ਐਨ ਪੂਰੀ।
ਹਾਂਜੀ ਹਾਂਜੀ ਹਾਂਜੀ। ਉਸ ਚੀਜ਼ ਦੀ ਆਪਣੀ ਗਾਰੰਟੀ ਹੋਊਗੀ ਜੀ,
ਸੰਧੂ ਸਾਹਿਬ, ਥਣਾ ਇਹਦੇ ਪਿੱਛੇ ਦੀ ਗਰੰਟੀ ਹੋਊਗੀ ਆਪਾਂ ਨੂੰ।
ਗਾਰੰਟੀ ਹੋਊਗੀ।
ਹਾਂ,
ਬਾਕੀ ਜਿਹੜੇ ਵੀਰ ਨੇ ਆਉਣਾ ਵਾ ਇੱਥੇ ਆ ਕੇ ਆਪਦੇ ਥਾਂ ਤਸੱਲੀ ਕਰਕੇ ਖੜੇ, ਬਾਕੀ ਆਪਾਂ ਤਸੱਲੀ ਕਰਕੇ ਲਿਆਂਦੀ ਹੈ ਜੀ, ਅੱਗੇ
ਹਾਂਜੀ। ਗੱਡੀ
ਬਸ ਬਸ,
ਤਸੱਲੀ ਕਰਵਾ ਕੇ ਦੇਵਾਂਗੇ ਜੀ।
ਤੋਂ ਮੈਂ ਲੱਥੇ ਉਸੇ ਵੇਲੇ ਆਪਦਾ ਵੀਰ ਤੇ ਪਰ
ਹਾਂਜੀ ਹਾਂਜੀ
ਟਿੱਪ ਲੈ, ਬਸ ਬਸ।
ਸੰਧੂ ਸਾਹਿਬ ਆਪਣੇ ਕਿਹੜੇ ਘਰ ਦੀਆਂ ਆਪਾਂ ਮਗਰੋਂ ਲਿਆਂਦੀਆਂ।
ਹਾਂਜੀ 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 ਹਾਂਜੀ
ਬਾਕੀ ਅੱਗੇ ਲੈਣੇ ਦੇਣੇ ਮੁਕੱਦਰ ਹੁੰਦੇ ਆ। ਅੱਗੇ ਕਿਸੇ ਭਰਾ ਦੀਆਂ ਪਹਿਲਾਂ ਵੀ ਆਪਾਂ ਹਾਂ
ਕਿਉਂਕਿ ਰਕਮਾਂ ਲਾ ਕੇ ਲਿਆਂਦੀਆਂ ਆਪਾਂ ਵੀ, ਮੁੜ ਕੇ ਬਾਅਦ ਵਿੱਚ ਲਾਮਾ ਦੇਣਾ ਸੰਧੂ ਸਾਹਿਬ ਉਹ ਮਾੜਾ, ਕਿਉਂਕਿ ਆਪਣੇ ਕਿਹੜੇ ਘਰ ਦੇ ਘਰਾਂ ਚੋਂ ਮਾਂ ਨਾਲ ਘਰਾਂ ਵਾਲਿਆਂ ਨੂੰ ਦੇਈ ਜਾਂਦੇ ਗਾੜੀ।
ਮਾੜਾ ਵੀਰੇ, ਬਹੁਤ ਸੋਹਣਾ ਸਟਰਕਚਰ ਆ ਦੋਸਤੋ, ਚੈੱਕ ਕਰ ਲਿਆ ਤੁਸੀਂ। ਚੱਡੇ ਲੇਵੇ ਦੀ ਬੜੀ ਖਬਰਦਾਰ ਆ, ਪੂੰਛ ਉੱਪਰ ਤੱਕ ਵਾਈਟ, ਸੋ ਸੀਲ ਸਲਾਗਾ ਮੈਂ।
ਪਰ ਠੰਡੀ ਦੀ ਵੇਖੋ, ਮੇਨ ਗੱਲ ਨਿਸ਼ਾਨੀ ਦੀ ਮੈਂ ਹਾਂ।
ਬਾਕੀ ਬੱਚੇ ਹੋ ਸਕਦਾ ਵੀ ਕਿਸੇ ਭਰਾ ਦੀ ਕਿਸਮਤ ਭਿੜ ਗਈ ਚੰਗੀ ਤੇ ਕਿਤੇ ਕੱਟੀ ਕੁੱਟੀ ਪਾ ਦੇ ਕਿਤੇ ਆਪਦੇ ਵਰਗੀ ਤੇ ਨਜ਼ਾਰਾ ਆ ਜਾਂਦਾ।
ਹਾਂਜੀ ਹਾਂਜੀ। ਉਹ ਹਾਂਜੀ, ਉਹਨਾਂ ਨੇ ਚਲੋ ਦੱਸਿਆ ਟੀਕਾ ਨੀਲੀ ਦਾ ਭਰਾਇਆ ਵਾ।
ਹਾਂ,
ਬਾਕੀ ਚਲੋ ਕਿਸੇ ਵੇਲੇ ਡੰਗਰ ਨੂੰ ਟੀਕੇ ਨੀਲੀ ਦੇ ਭਰਵਾਏ ਦੇ ਆਪਣੇ ਆਪ ਤੇ ਵੀ ਬੱਚਾ ਚਲੋ ਡੰਗਰ ਲੈ ਜਾਂਦੇ ਆ, ਮੱਝਾਂ ਲੈ ਜਾਂਦੀਆਂ ਜੀ।
ਉਹ ਤਾਂ ਕੁਦਰਤੀ ਗੱਲ ਆ ਨਾ ਰਾਜਵੀਰ।
ਹਾਂਜੀ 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 ਹਾਂਜੀ।
ਲਿਆ ਵੀਰ,
ਕਈ ਵਾਰ ਇਹ ਆ ਵੀ ਮੋਹਰਾ ਦੀਆਂ ਮੱਝਾਂ ਨੂੰ ਜਿਹੜੇ ਆ ਨੀਲੀ ਦੇ ਟੀਕੇ ਭਰੇ ਹੋਣ ਤੇ ਉਹ ਵੀ ਜਿਹੜੇ ਆ ਟੇਢੇ ਕੱਟ 'ਚ ਜਿਹੜੀਆਂ ਬੱਚੇ ਪਾ ਜਾਂਦੀਆਂ ਜੀ।
ਹਾਂ ਹਾਂ ਹਾਂ, ਪਤਾ ਹੀ ਨਹੀਂਗਾ ਕੁਦਰਤ ਦਾ ਕਰਿਸ਼ਮਾ ਕੀ ਤੋਂ ਕੀ ਬਣ ਜਾਣਾ।
ਹਾਂਜੀ ਹਾਂਜੀ, ਕੁਦਰਤ ਦੇ ਰੰਗ ਜੇ। ਹਾਂਜੀ ਹਾਂਜੀ।
ਲਓ ਵੀ ਠੀਕ ਆ ਜੀ, ਬਣੀ ਸੌਰੀ ਦੀ ਗੱਲ ਆ ਵੀ ਜੇ ਨੀਲੀ ਰਾਵੀ ਦੇ ਚਲੋ ਚੰਗੇ ਟੀਕੇ ਤੋਂ ਜਾਂ ਸਾਹਣ ਤੋਂ ਬਣੀ ਹੋਈ ਤੇ ਬੱਚਾ ਚੰਗਾ ਪਾ ਜੂਗੀ। ਸੋ ਮੈਂ ਨਿਸ਼ਾਨੀਆਂ ਚੰਗੀਆਂ ਦੇਣ ਵਾਲੀ ਆ, ਕਿਉਂਕਿ ਆਪ ਬਹੁਤ ਲਿਮਟਿਡ ਮਾਰਕਿੰਗ ਦੇ ਵਿੱਚ ਆ। ਸੋ ਠੋਡੀ ਤੇ ਤੁਸੀਂ ਵੇਖਿਆ ਨਿਸ਼ਾਨ ਠੋਡੀ ਤੇ ਆ, ਮੱਥੇ ਬੱਲ, ਗੋਲ ਸਿੰਗ ਤੇ ਨਿਸ਼ਾਨੀਆਂ ਬਾਕੀ ਓਵਰਆਲ ਸਾਰੀਆਂ ਕੰਪਲੀਟ ਆ, ਠੀਕ ਆ ਜੀ। ਮਣਕੀ ਅੱਖ ਆ ਬਿਲਕੁਲ ਗੁਲਾਬੀ ਸੁਰਖ, ਆਪਾਂ ਰੈੱਡ ਕੋਲੇ ਆ ਬਿਲਕੁਲ, ਠੀਕ ਆ ਜੀ। ਆ ਵੇਖੋ, ਆਹ ਸਟਰਕਚਰ ਆ, ਬਾਡੀ ਬਹੁਤ ਖੂਬਸੂਰਤ, ਰੰਗ ਢੰਗ ਆਹ ਰੂਰ ਚੰਗੇ ਆ, ਬਾਕੀ ਅੱਗੇ ਆਉਣ ਵਾਲਾ ਸਮਾਂ ਦੱਸੂਗਾ। ਤੇ ਜਿਵੇਂ 15 14 ਵੀਰ ਦੱਸਣ ਡਿਆ ਵੀ 15 14 ਲੀਟਰ ਦੂਜੇ ਸੂਬੇ ਦੁੱਧ ਚਵਾ ਗਈ ਆ। 15 16 ਹਨਾ, 15 14।
ਹਾਂਜੀ, 14 ਕਿਲੋ ਦੁੱਧ ਨਾਲ ਦੱਸਿਆ।
ਚੋਇਆ ਦੁੱਧ ਐਤਕੀ ਮੈਂ ਉਹਨੂੰ 16 ਕਿਲੋ ਦੁੱਧ ਦੇਣਾ ਚਾਹੀਦਾ।
ਹਾਂ ਠੀਕ ਹੈ, ਲੈ ਵੀ ਹੈਪੀ ਤੋਰ ਪਾ।
ਹੋਇਆ।
ਡੱਕ ਲੈ।
ਉਹਦਾ ਸੂਣ ਦਾ ਨਹੀਂ ਪਤਾ ਜੇ ਤੂੰ ਮੈਂ ਫਿੱਸੀ ਫੁੱਸੀ ਨਹੀਂ, ਹਫ਼ਤਾ ਤੱਕ ਮੈਂ ਗਲ ਜੂਗਾ, ਹਫ਼ਤੇ ਨੂੰ ਮੈਂ 10
ਆ ਲੈਂਦੀ ਆ ਦੇਣਾ ਜੇ।
ਹਾਂਜੀ ਹਾਂਜੀ।
ਹੈ ਹਾਂ, ਲੈ ਜੂ ਦੇਣਾ।
ਬਾਕੀ ਚਲੋ ਇਹ ਆ ਵੀ ਹੁਣ ਬਣੀ ਬੁਣੀ ਹੁਣ ਵੀ ਚਲੋ ਚੰਗੀ ਆ, ਜਦੋਂ ਇਹ ਡੰਗਰ ਸੁੰਦਾ ਉਦੋਂ ਵੀ ਥੋੜਾ ਕਸਰਾਂ ਰਹੀਆਂ ਹੁੰਦੀਆਂ ਕੱਢ ਦਿੰਦਾ ਜੀ।
ਹਾਂ।
ਬਾਕੀ ਸਾਨੂੰ ਪੈੜੇ ਪੂੜੇ ਜੇ ਕੋਈ ਕਹਿ ਨਹੀਂ ਸਕਦੇ। ਹਾਂਜੀ।
ਵੀ ਸਫਰ ਆਪਣੇ ਭਰਾ ਕੋਈ ਦੂਰੋਂ ਕੋਈ ਸੁਨਾਮ ਸਨੂਮ ਸੰਗਰੂਰ ਵਾਲੇ ਪਾਸਿਓਂ ਆ ਗਿਆ ਤੇ 2-300 ਸਫਰ ਚ ਪੈ ਗਿਆ, ਫਿਰ ਤਾਂ ਸ਼ਾਇਦ 2-3 ਦਿਨਾਂ ਤੱਕ ਵੀ ਆ ਜੇ ਹਨਾ।
ਇਹ ਤੇ
ਹਾਂਜੀ ਹਾਂਜੀ ਹਾਂਜੀ।
ਬਾਕੀ ਥੱਲੇ ਵੀ ਕੋਈ
ਬਾਕੀ ਸਾਨੂੰ ਸਭ ਜੀਰੇ ਵਾਲੀ ਆ, ਇਹਨਾਂ ਨੇ ਆ ਕੇ ਕੋਈ ਭੋਈ ਨਹੀਂ, ਕੋਈ ਗੱਲ ਨਹੀਂ, ਜਿਸ ਤਰ੍ਹਾਂ ਕੋਈ ਘਰੋਂ ਜਾਨਵਰ ਲਈਦੇ ਕਿਸੇ ਵੇਲੇ ਕਰ ਜਾਂਦੇ ਆ, ਪਰ ਇਹਨੇ ਨਹੀਂ ਕੀਤਾ ਜੀ ਬਿਲਕੁਲ ਵੀ।
ਹਾਂ, ਬਣੀ ਬੁਣੀ ਠੀਕ ਆ।
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਨਹੀਂ ਨਹੀਂ, ਜੀਜੂ ਧਰਿਆ ਕਰਮਾਂ ਨੇ ਇੱਥੇ ਵੀ ਜੀਜੂ ਧਰਿਆ, ਚਾਰੂ ਪਸ਼ੂ ਗਾਂ ਵੀ ਜੀਜੂ ਧਰਿਆ, ਜਿੰਨਾ ਚਲੋ ਸਮਾਂ ਇਹਦਾ ਪਿਆ ਪੂਰਾ ਸਮਾਂ ਪਕਾ ਕੇ ਆਪਦਾ ਸੂਬੇ ਫਿਰ ਸਵਾਦ ਆਉਂਦਾ।
ਹਾਂਜੀ।
ਹੈਪੀ ਤੋਰ ਗਾਂ ਵੀ। ਲਓ ਵੀ ਠੀਕ ਆ ਜੀ। ਸੋ ਇੱਕ ਲਾਸਟ ਵਿੱਚ ਇਹ ਤੁਹਾਨੂੰ ਤੋਹਫਾ ਦਿਖਾਉਣਾ ਆਪਾਂ ਨੀਲੀ ਦਾ, ਇਹ ਦਿਖਾ ਦਿੱਤਾ। ਬਾਕੀ ਜਿਹੜੇ ਆਪਣੇ ਸੱਜਣ ਕਾਫੀ ਚਿਰ ਤੋਂ ਚਾਹਵਾਨ ਆ, ਠੀਕ ਆ ਜੀ, ਹਰੇਕ ਦਾ ਸ਼ੌਂਕ ਹੁੰਦਾ ਵੀ ਇੱਕ ਬੱਚੇ ਬੁੱਚੇ ਲੈਣਾ ਸੀ, ਚੰਗੀ ਮੱਝ ਖਰੀਦ ਕੇ ਤੇ ਬਾਕੀ ਦੁੱਧ ਮੇਰਾ ਭਰਾ ਸੇਵਾ ਦਾ ਦੁੱਧ ਚੰਗਾ ਚਵਾ ਜੂਗੀ ਜਿਹੋ ਜੇ ਰੰਗ ਢੰਗ ਆ ਮੈਂ ਦੇ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਇਹਦੇ ਕਰੈਕਟਰ ਲੱਗੇ ਮੈਂ ਦੁੱਧ 15 16 ਕਿਲੋ ਕੁਝ ਨਹੀਂ ਆਂਦਾ ਜੀ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਐਚ ਐਫ ਬੜਾ ਵਰਗਾ ਹੀ ਚੱਡਾ ਲੈਵਲ ਲਈ ਖੜੀ ਅੱਜ। ਲੈ ਰਾਜਵੀਰ, ਇਹਦਾ ਮੁੱਲ ਵੀ ਆਪਣੇ ਭਰਾਵਾਂ ਨਾਲ ਕਰ ਸਾਂਝਾ ਵੀਰ, ਕਿੰਨੇ ਦੀ ਦੇ ਰਿਹਾ ਅੱਜ ਫਿਰ?
ਸਾਨੂੰ ਸਾਹਿਬ ਮੁੱਲ ਕਰਾਉਣ ਨੂੰ ਤੇ ਇਹਦਾ ਭਾਵੇਂ ਇਹਦਾ ਵੀ ਡੇਢ ਹੀ ਕਰ ਲਈਏ ਜੀ।
ਆ
ਅੱਜ 1.35 ਦੀ ਦੇ ਦਿਆਂਗੇ ਜੀ।
1.35 ਦੀ?
ਹਾਂਜੀ।
ਠੀਕ ਆ ਜੀ।
ਹਾਂਜੀ।
ਹਾਂ ਜਨਾ ਕਿੱਥੋਂ ਕੁ ਤੱਕ?
ਜਸ ਨੂੰ 1.32 ਦੇ ਦਿਆਂਗੇ ਜੀ।
ਵੀ ਜਿਹਦੇ ਵਿੱਚੋਂ ਚਲੋ ਆਪਣੇ ਭੈਣ ਭਰਾ ਵੀ ਉਹ ਨਾਰਮਲੀ ਕਹਿੰਦੇ ਵੀ ਕੋਈ 2 4 500 ਛੋੜ ਹੀ ਰਹਿ ਆ, ਕੋਈ 2 400 ਛੋੜ ਦਾ ਕੰਮ ਰਵੇ।
ਮੈਂ ਦੇ ਦਾਂਗੇ।
ਹਾਂਜੀ ਹਾਂਜੀ ਹਾਂਜੀ।
ਮੈਂ ਦੇ ਦਾਂਗੇ।
1.30 ਦੀ।
ਹਾਂਜੀ।
ਲਓ ਵੀ 1.30 ਦੀ ਇਹ ਮੱਝ ਮਿਲ ਜੂਗੀ ਤੇ ਕੱਦ ਵੀ ਕੋਈ ਬਾਹਲਾ ਛੋਟਾ ਹੀ ਨਹੀਂ, ਮੇਰਾ ਭਰਾ ਮੰਨ ਗਿਆ ਵੀ ਸਮੱਧਰ ਜਿਹਾ ਕੱਦ ਆ। ਆਮ ਨਾਰਮਲ ਜਿਵੇਂ ਮਧਰੀ ਗੋਡੀ ਜਾਂ ਮਧਰੀ ਡੌਲੀਆਂ ਤੇ ਆਪਾਂ ਪਸ਼ੂ ਵੇਖਦੇ ਆ, ਹਾਈਟ ਇਹਦੀ ਮੀਡੀਅਮ ਤੋਂ ਵੀ ਪਲੱਸ ਆ, ਠੀਕ ਆ। ਵੀ ਇੱਥੇ ਆਣ ਕੇ ਇਹ ਨਹੀਂ ਹੋਊਗਾ ਵੀ 1,30,000 ਲਾਉਣਾ ਤੇ ਯਾਰ ਛੋਟੀ ਆ ਹਨਾ ਕੱਦ ਕਾਠ ਦੇ ਵਿੱਚ।
ਹਾਂਜੀ ਹਾਂਜੀ।
ਤੇ ਬਾਕੀ ਮੈਂ ਚੰਗੀ ਆ, ਰਵੇ ਲਾਣੇ ਘਰਾਣੇ ਦੇ ਵਿੱਚੋਂ ਆ, ਬਾਕੀ ਸਾਰੇ ਭਰਾ ਪਾਰਖੂ ਆ, ਪਤਾ ਲੱਗ ਹੀ ਜਾਣਾ ਤੁਹਾਨੂੰ।
ਹਾਂਜੀ।
ਇਹ ਅੱਜ ਮਾਲ ਰਵੀ ਆਪਣੇ ਵੀਰ ਰਾਜਵੀਰ ਸਿੰਘ ਉਹਨਾਂ ਦੇ ਕੋਲ ਵਿਕਾਊ ਆ, ਟੋਟਲ 5 ਐਨੀਮਲ ਤੇ ਪਸ਼ੂ ਪਸੰਦ ਆਏ ਹੋਣਗੇ ਸਾਰੇ ਭਰਾਵਾਂ ਨੂੰ, ਠੀਕ ਆ ਜੀ। ਤੇ ਦੋ ਹੀ ਐਨੀਮਲ ਜਿਹੜੇ ਗੱਭਣ ਆ, ਬਾਕੀ ਤਿੰਨੇ ਪਸ਼ੂ ਜਿਹੜੇ ਤਾਜ਼ੇ ਸੱਜਰ ਸੂਏ ਸਵਾਏ ਆ। ਇੱਥੇ ਆਣ ਕੇ ਮੇਰਾ ਭਰਾ ਆਪਦੀ ਇੱਕ ਟਾਈਮ ਦੋ ਟਾਈਮ ਚੋ ਚਵਾ ਕੇ ਤਸੱਲੀ ਕਰ ਲਿਓ, ਠੀਕ ਆ ਜੀ। ਰਾਜਵੀਰ, ਇੱਕ ਆਪਣੇ ਵੀਰੇ ਨੰਬਰ ਕਰ ਦਿਓ ਸਾਂਝੇ ਵੀਰੇ।
ਨੰਬਰ ਸੰਧੂ ਸਾਹਿਬ ਇੱਕ ਹੈਗਾ ਜੀ 98722 92955 ਤੇ ਦੂਜਾ ਨੰਬਰ ਜੇ 9781434600।
ਠੀਕ ਹੈ ਜੀ।
ਹਾਂਜੀ।
ਲਓ ਵੀ, ਇਹ ਨੰਬਰ ਸਕਰੀਨ ਦੇ ਉੱਪਰ ਚੱਲਣ ਡਿਆ ਆ, ਦੋਵੇਂ ਨੰਬਰਾਂ ਤੇ ਕਾਲ ਕਰਕੇ ਤੁਸੀਂ ਵਧੇਰੇ ਗੱਲਬਾਤ ਕਰ ਲਿਓ। ਮਾਲ ਆਉਂਦਾ ਰਹਿੰਦਾ ਵੱਡੇ ਪੱਧਰ ਤੇ, 5, 7, 8 ਨਗ ਜਿਹੜੇ ਆ ਮੌਜੂਦ ਹੀ ਹੁੰਦੇ ਆ। ਜਦੋਂ ਮਰਜ਼ੀ ਮੇਰਾ ਸੱਜਣ ਵੀਰ ਕੋਈ ਵੀਡੀਓ ਵੇਖ ਕੇ ਵੀ ਆ ਲਓ, ਆ ਜਾਓਗੇ ਤੇ ਤਾਂ ਵੀ ਮਿਲਣਗੇ, ਠੀਕ ਆ ਜੀ। ਡਾਇਰੈਕਟ ਵੀ ਤੁਸੀਂ ਵਿਜ਼ਿਟ ਕਰੋਗੇ, ਕੋਈ 5-4 ਨਗ ਜਿਹੜੇ ਮੌਜੂਦ ਹੁੰਦੇ ਆ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।